ਮੈਂ ਇੱਕ ਗੱਲ ਕਹਿਣ ਲੱਗਾ ਭਗਵੰਤ ਸਿਆਂ, ਕੰਮ ਤੇ ਤੂੰ ਕੀਤਾ ਚੰਗਾ, ਪਰ ਕੀਤਾ ਬੜੀ ਦੇਰੀ ਦੇ ਨਾਲ ਆ। ਇਹ ਪਹਿਲੇ ਸਾਲ ਹੀ ਹੋਣਾ ਚਾਹੀਦਾ ਸੀਗਾ। ਪਹਿਲੇ ਸਾਲ ਹੀ ਇਹ ਜਿਹੜੇ ਪੰਜਾਬੀਆਂ ਦੇ ਕਾਲਜੇ ਨੂੰ ਠੰਡ ਪੈ ਜਾਣੀ ਚਾਹੀਦੀ ਸੀਗੀ, ਕਿਉਂਕਿ ਲੋਕਾਂ ਦਾ ਬਹੁਤ ਜ਼ਿਆਦਾ ਗੁੱਸਾ ਜਿਹੜਾ ਬਿਕਰਮ ਮਜੀਠੀਏ ਦੇ ਉੱਤੇ ਸੀਗਾ, ਬਾਦਲਾਂ ਦੇ ਉੱਤੇ ਸੀਗਾ। ਤੂੰ ਕੰਮ ਬੜੀ ਲੇਟ ਕੀਤਾ ਵਾ। ਗਿਲਾ ਇਸ ਗੱਲ ਦਾ ਵੀ ਆ ਤੇਰੇ ਨਾਲ, ਤੂੰ ਇਹ ਜੇ ਕਵੇਂ ਵੀ ਮੈਂ ਇਹ ਕੰਮ ਪੰਜਾਬ ਦੇ ਲੋਕਾਂ ਦੇ ਕਹਿਣ ਦੇ ਉੱਤੇ, ਪੰਜਾਬ ਦੇ ਲੋਕਾਂ ਦੇ ਹਿਰਦੇ ਜਿਹੜੇ ਠੰਡੇ ਕਰਨ ਦੇ ਉੱਤੇ ਕਰਕੇ ਕੀਤਾ ਵਾ, ਤੇ ਫੇਰ ਇਹ 3.5 ਸਾਲ ਪਹਿਲਾਂ ਕੰਮ ਹੋਣਾ ਚਾਹੀਦਾ ਸੀਗਾ ਸਟਾਰਟਿੰਗ ਦੇ ਵਿੱਚ। ਹੁਣ ਬਿਕਰਮ ਜਦੋਂ ਕੁਝ ਸਮੇਂ ਤੋਂ ਤੇਰੇ ਨਾਲ ਨਿੱਜੀ ਹੋ ਗਿਆ, ਤੇਰੀ ਨਿੱਜੀ ਜ਼ਿੰਦਗੀ ਦੇ ਬਾਰੇ ਬੋਲਣਾ ਸ਼ੁਰੂ ਹੋ ਗਿਆ, ਮਰਿਆਦਾ ਤੋਂ ਥੱਲੇ ਜਾ ਕੇ ਬੋਲਣਾ ਸ਼ੁਰੂ ਹੋ ਗਿਆ, ਤੇਰੇ ਬੱਚਿਆਂ ਨੂੰ ਵਿੱਚ ਲਿਆਉਣਾ ਸ਼ੁਰੂ ਹੋ ਗਿਆ, ਤੈਨੂੰ ਉਹਨੇ ਬਾਰ-ਬਾਰ ਉਕਸਾਉਣਾ ਸ਼ੁਰੂ ਕਰ ਦਿੱਤਾ, ਫੇਰ ਤੂੰ ਜ਼ਰੂਰਤ ਸਮਝੀ ਵੀ ਇਹਨੂੰ ਫੜ ਕੇ ਅੰਦਰ ਦੇ ਦੇਣਾ ਚਾਹੀਦਾ ਵਾ। ਪਰ ਮੈਂ ਫਿਰ ਵੀ ਕਹਿਣਾ, ਚਾਹੇ ਤੂੰ ਆਪਣੇ ਨਿੱਜੀ ਗਰਜ ਲਈ ਦਿੱਤਾ, ਚਾਹੇ ਤੂੰ ਪੰਜਾਬ ਲਈ ਫੜ ਕੇ ਉਹਨੂੰ ਅੰਦਰ ਦਿੱਤਾ, ਤੂੰ ਕੰਮ ਬਹੁਤ ਵਧੀਆ ਕੀਤਾ ਤੇ ਕੰਮ ਦਲੇਰੀ ਵਾਲਾ ਕੀਤਾ ਵਾ। ਇਹ ਤੇਰੇ ਕੰਮ ਦੇ ਨਾਲ ਪੰਜਾਬ ਦੇ ਲੋਕਾਂ ਦੇ ਜਿਹੜੇ ਮੱਚਦੇ ਦਿਲ ਸੀ ਨਾ ਜਿਹੜੇ, ਉਹਨਾਂ ਨੂੰ ਠੰਡਾ ਕਰਨ ਵਾਲਾ ਜਿਹੜਾ ਤੂੰ ਕੰਮ ਕੀਤਾ ਵਾ। ਹੁਣ ਮੈਂ ਤੈਨੂੰ ਇੱਕ ਗੱਲ ਕਹਿਣੀ ਚਾਹੁੰਦਾ, ਮੁੱਖ ਮੰਤਰੀ ਸਾਹਿਬ ਸਰ ਭਗਵੰਤ ਸਿੰਘ ਮਾਨ ਜੀ ਸੁਣੋ, ਜੇ ਤੁਸੀਂ ਯੁੱਧ ਨਸ਼ੇ ਦੇ ਵਿਰੁੱਧ ਤੇ ਪੰਜਾਬ ਨੂੰ ਲੁੱਟਣ ਵਾਲਿਆਂ ਦੇ ਵਿਰੁੱਧ ਚਲਾਇਆ ਵਾ, ਤੇ ਫੇਰ ਇਹਦੇ ਵਿੱਚ ਕੋਈ ਕਸਰ ਨਹੀਂ ਰਹਿਣੀ ਚਾਹੀਦੀ ਇਹਨੂੰ ਤਹਿ ਤੱਕ ਲੈ ਕੇ ਜਾਣ ਲਈ, ਇਹਨੂੰ ਤਹਿ ਤੱਕ ਪਹੁੰਚਾਉਣ ਲਈ। ਫੇਰ ਕੱਲਾ ਮਜੀਠੀਆ ਅੰਦਰ ਜਾਣਾ ਨਹੀਂ ਬਣਦਾ। ਜੇ 2007 ਤੋਂ ਲੈ ਕੇ 2017 ਦੇ ਵਿੱਚ ਪੰਜਾਬ ਦੇ ਵਿੱਚ ਨਸ਼ਾ ਮਜੀਠੀਏ ਦੀ ਸ਼ਹਿ ਦੇ ਉੱਤੇ ਵਿਕਿਆ ਵਾ, ਪੰਜਾਬ ਮਜੀਠੀਏ ਦੀ ਸ਼ਹਿ ਦੇ ਉੱਤੇ ਲੁੱਟਿਆ ਗਿਆ ਵਾ, ਫੇਰ 2017 ਤੋਂ 22 ਤੱਕ ਪੰਜਾਬ ਦੇ ਵਿੱਚ ਕਿੱਥੇ ਕਿੱਥੇ ਕਿੰਨੇ ਕਿੰਨੇ ਨਸ਼ਾ ਵਿਕਾਇਆ, ਕਿਹਦੀ ਸ਼ਹਿ ਦੇ ਉੱਤੇ ਵਿਕਿਆ, ਕਿਹਦੀ ਸ਼ਹਿ ਦੇ ਉੱਤੇ ਪੰਜਾਬ ਲੁੱਟਿਆ ਗਿਆ। ਉਸ ਤੋਂ ਅੱਗੇ ਆ ਜਾਓ, 2022 ਤੋਂ ਲੈ ਕੇ 25 ਤੱਕ, ਅੱਜ 3.5 ਸਾਲ ਤੇਰੀ ਸਰਕਾਰ ਨੂੰ ਵੀ ਹੋ ਗਏ ਆ, ਕਿਹੜੇ ਕਿਹੜੇ ਇਲਾਕੇ ਦੇ ਵਿੱਚ ਨਸ਼ਾ ਵਿਕਦਾ ਵਾ, ਕਿਹਦੀ ਕਿਹਦੀ ਸ਼ਹਿ ਦੇ ਉੱਤੇ ਵਿਕਦਾ ਵਾ, ਕਿਹੜੇ ਕਿਹੜੇ ਬੰਦੇ ਆ ਜਿਨ੍ਹਾਂ ਨੇ ਪੰਜਾਬ ਨੂੰ ਲੁੱਟਣ ਦੇ ਵਿੱਚ ਤੇਰੀ ਸਰਕਾਰ 'ਚ ਵੀ ਕੋਈ ਕਸਰ ਨਹੀਂ ਛੱਡੀ, ਉਹ ਵੀ ਮਜੀਠੀਏ ਦੇ ਵਾਂਗ ਅੰਦਰ ਜਾਣੇ ਚਾਹੀਦੇ ਆ। 2022 ਤੋਂ 25 ਤੱਕ ਜਿੰਨੇ ਜਿੰਨੇ ਵੀ ਪੰਜਾਬ ਨੂੰ ਲੁੱਟਿਆ, ਚਾਹੇ ਉਹ ਝਾੜੂ ਵਾਲੇ ਹੋਣ, ਜੇ ਕੋਈ ਕਾਂਗਰਸੀ ਅੰਦਰ ਜਾ ਰਹੇ ਆ, ਜੇ ਅਕਾਲੀ ਅੰਦਰ ਜਾ ਰਹੇ ਆ, ਫਿਰ ਝਾੜੂ ਵਾਲੇ ਵੀ ਅੰਦਰ ਜਾਣੇ ਚਾਹੀਦੇ ਆ। ਜੇ ਬਿਕਰਮ ਮਜੀਠੀਆ ਨਸ਼ੇ ਤੇ ਪੰਜਾਬ ਨੂੰ ਲੁੱਟਣ ਦੇ ਕੇਸ ਦੇ ਵਿੱਚ ਅੰਦਰ ਜਾ ਸਕਦਾ ਵਾ, ਤੇ ਫਿਰ ਰਾਜਾ ਵੜਿੰਗ ਕਿਉਂ ਨਹੀਂ ਹੁਣ ਤੱਕ ਅੰਦਰ ਗਿਆ? ਕਿਉਂਕਿ ਦੋਵੇਂ ਕੇਸ ਉਹਦੇ ਉੱਤੇ ਵੀ ਬਣਦੇ ਆ, ਉਹਦੇ ਉੱਤੇ ਵੀ ਢੁੱਕਦੇ ਆ। ਡਰੱਗ ਮਨੀ ਵਾਲਾ ਕੇਸ ਵੀ ਉਹਦੇ ਉੱਤੇ ਬਣਦਾ। ਮੈਂ ਯਾਦ ਕਰਾਉਣਾ ਚਾਹੁੰਦਾ ਤੁਹਾਨੂੰ ਮੁੱਖ ਮੰਤਰੀ ਸਾਹਿਬ, ਅਕਾਲੀ ਦਲ ਦੀ ਸਰਕਾਰ ਵੇਲੇ ਗੁਰਜੰਟ ਸਿੰਘ ਨਾਂ ਦਾ ਇੱਕ ਸਮਗਲਰ ਫੜਿਆ ਸੀਗਾ। ਜਦੋਂ ਪੁਲਿਸ ਨੇ ਇਹਦੀ ਜਾਂਚ ਕੀਤੀ ਤੇ ਉਹ ਦੋਸ਼ ਲੱਗੇ ਸੀ ਵੀ ਉਹ ਪੈਸੇ ਜਿਹੜੇ ਉਹ ਰਾਜੇ ਵੜਿੰਗ ਨੂੰ ਦਿੰਦਾ ਰਿਹਾ ਵਾ, ਔਰ ਉਸ ਤੋਂ ਬਾਅਦ ਸੁਖਬੀਰ ਬਾਦਲ ਦੇ ਪੈਰੀਂ ਪੈ ਕੇ ਉਹ ਬਚਿਆ ਸੀਗਾ। ਔਰ ਸੁਖਬੀਰ ਬਾਦਲ ਨੇ ਕਈ ਵਾਰੀ ਆਪਣੀਆਂ ਪ੍ਰੈਸ ਕਾਨਫਰੰਸ ਦੇ ਵਿੱਚ ਤੇ ਆਪਣੇ ਭਾਸ਼ਣਾਂ ਦੇ ਵਿੱਚ ਜ਼ਿਕਰ ਕੀਤਾ ਵੀ ਰਾਜਾ ਮੇਰੇ ਕੋਲ ਥੱਲੇ ਆ ਕੇ ਲੰਮੇ ਪੈ ਗਿਆ ਸੀਗਾ। ਤੇ ਹੁਣ ਤੁਹਾਡੇ ਵੇਲੇ ਵੀ ਵਿਧਾਨ ਸਭਾ ਦੇ ਵਿੱਚ, ਪਵਿੱਤਰ ਸਦਨ ਦੇ ਵਿੱਚ ਤੁਸੀਂ ਵੀ ਖੜੇ ਹੋ ਕੇ ਗੱਲ ਕਹੀ ਆ ਮਾਨ ਸਾਹਿਬ ਕਿ ਰਾਜੇ, ਅੱਖਾਂ ਨੀਵੀਆਂ ਕਰਕੇ ਗੱਲ ਕਰ, ਚੁੱਪ ਕਰ ਜਾ, ਤੇਰੀ ਬੱਸਾਂ ਵਾਲੀ ਫਾਈਲ ਤੇ ਤੇਰੀਆਂ ਹੋਰ ਬਹੁਤ ਸਾਰੀਆਂ ਫਾਈਲਾਂ ਮੇਰੇ ਕੋਲ ਪਈਆਂ ਵਾ। ਉਸ ਤੋਂ ਬਾਅਦ ਉਹ ਸਿਰ ਤੇ ਟੋਪੀ ਪਾ ਕੇ ਤੁਹਾਨੂੰ ਵੀ ਰਾਤ ਨੂੰ ਮਿਲ ਕੇ ਤੁਹਾਡੇ ਕੋਲੋਂ ਮਾਫੀ ਮੰਗ ਲੈਂਦਾ ਵਾ ਤੇ ਤੁਹਾਡੀ ਰਹਿਨੁਮਾਈ ਦੇ ਵਿੱਚ ਚੱਲਣ ਦੀ ਕਮਿਟਮੈਂਟ ਕਰ ਗਿਆ, ਜਿਹਨੂੰ ਉਹ ਹੁਣ ਤੱਕ ਨਿਭਾ ਰਿਹਾ। ਉਹ ਤੁਹਾਡੇ ਖਿਲਾਫ ਨਾ ਕਿਤੇ ਬੋਲਦਾ, ਨਾ ਕਿਤੇ ਪ੍ਰੋਟੈਸਟ ਕਰਦਾ। ਫਿਰ ਤੁਹਾਡਾ ਪੰਜਾਬ ਦੇ ਨਾਲ ਪ੍ਰੇਮ ਕਿੱਥੇ ਆ? ਕੀ ਉਹ ਬੰਦਾ ਅੰਦਰ ਨਹੀਂ ਜਾਣਾ ਚਾਹੀਦਾ? ਇੱਕ ਤਰਫਾ ਨਾ ਚੱਲਿਆ ਜਾਵੇ, ਨਿਰਪੱਖ ਹੋ ਕੇ ਇਹ ਜਾਂਚ ਕੀਤੀ ਜਾਵੇ, ਨਿਰਪੱਖ ਹੋ ਕੇ ਉਹਨੂੰ ਵੀ ਅੰਦਰ ਦਿੱਤਾ ਜਾਵੇ। ਇਹ ਨਹੀਂ ਵੀ ਜਿਹੜਾ ਤੁਹਾਡੇ ਪੈਰੀ ਪੈ ਗਿਆ, ਜਿਹੜਾ ਤੁਹਾਡੀ ਈਨ ਮੰਨ ਗਿਆ ਤੇ ਉਹ ਜਿੰਨਾ ਮਰਜ਼ੀ ਪੰਜਾਬ ਨੂੰ ਉਹਨੇ ਲੁੱਟਿਆ ਹੋਵੇ, ਉਹਨੂੰ ਕੁਝ ਨਹੀਂ ਕਹਿਣਾ। ਹੁਣ ਮੈਂ ਜੋ ਤੁਹਾਨੂੰ ਬਿਕਰਮ ਦੇ ਹੱਕ 'ਚ ਬੋਲਣ ਵਾਲੇ ਆ, ਜੋ ਤੁਹਾਨੂੰ ਮਤਲਬ ਇਹ ਜਿਹੜੇ ਜਿਹੜੇ ਵੀ ਉਹਦੇ ਉੱਤੇ ਸਫਾਈਆਂ ਦੇ ਰਹੇ ਆ, ਮੈਂ ਉਹਨਾਂ ਨੂੰ ਇੱਕ ਗੱਲ ਕਹਿਣੀ ਚਾਹੁੰਦਾ, ਜਿਨ੍ਹਾਂ ਦੇ ਵਿੱਚ ਸਰਦਾਰ ਸੁਖਬੀਰ ਸਿੰਘ ਬਾਦਲ ਆ, ਜਿਨ੍ਹਾਂ ਦੇ ਵਿੱਚ ਸਰਦਾਰ ਪ੍ਰਤਾਪ ਸਿੰਘ ਬਾਜਵਾ ਵਾ, ਜਿਹਦੇ ਵਿੱਚ ਚਰਨਜੀਤ ਸਿੰਘ ਚੰਨੀ ਆ, ਜਿਹਦੇ ਵਿੱਚ ਖਹਿਰਾ ਸਾਹਿਬ ਆ, ਮੈਂ ਉਹਨਾਂ ਨੂੰ ਇਹ ਦੱਸਣਾ ਚਾਹੁੰਦਾ ਵੀ ਤੁਸੀਂ ਸਾਰਿਆਂ ਨੇ ਮਤਲਬ ਇੱਕੋ ਹੀ ਇਹ ਬਿਆਨ ਜਿਹੜਾ ਉਹ ਰਲਿਆ ਮਿਲਿਆ ਦਿੱਤਾ ਕਿ 540 ਕਰੋੜ ਦਾ ਜਿਹੜਾ ਬਿਕਰਮ ਦੇ ਉੱਤੇ ਕੇਸ ਬਣਾਇਆ ਗਿਆ ਵਾ, ਉਹ ਕੋਈ ਨਸ਼ੇ ਦਾ ਕੇਸ ਨਹੀਂਗਾ, ਉਹ ਵੱਧ ਜਿਹੜੀ ਅਹੁਦੇ ਦੀ ਦੁਰਵਰਤੋਂ ਕਰਕੇ ਵੱਧ ਜਾਇਦਾਦ ਬਣਾਉਣ ਦਾ ਕੇਸ ਆ, ਕੋਈ NDPS ਦਾ ਕੇਸ ਥੋੜੀ ਆ। ਤੇ ਮੈਂ ਤੁਹਾਨੂੰ ਸਾਰਿਆਂ ਨੂੰ ਪੁੱਛਣਾ ਚਾਹੁੰਦਾ, ਜੇ ਕੇਸ ਡਰੱਗ ਦਾ ਕੇਸ ਨਹੀਂ ਵੀ ਹੈਗਾ, ਕਨਫਲਿਕਟ ਆਫ ਜਿਹੜਾ ਇੰਟਰਸਟ ਦਾ ਕੇਸ ਆ, ਤੇ ਫਿਰ ਕੀ ਸਾਨੂੰ ਸਾਰੇ ਪੰਜਾਬੀਆਂ ਨੂੰ ਉਹਦੇ ਉੱਤੇ ਮਾਣ ਮਹਿਸੂਸ ਕਰਨਾ ਚਾਹੀਦਾ ਵਾ? ਇਹਦੇ ਵਿੱਚ ਪੰਜਾਬ ਦੀ ਕੋਈ ਲੁੱਟ ਖਸੁੱਟ ਨਹੀਂ ਹੋਈ? ਇਹਦੇ ਵਿੱਚ ਪੰਜਾਬ ਦੇ ਲੋਕਾਂ ਨੂੰ ਇਨਸਾਫ ਨਹੀਂ ਮਿਲਣਾ ਚਾਹੀਦਾ? ਇਹਦੇ ਵਿੱਚ ਆਪਾਂ ਨੂੰ ਬੜਾ ਮਤਲਬ ਮਾਣ ਮਹਿਸੂਸ ਹੋ ਰਿਹਾ ਇਹਨਾਂ ਚੀਜ਼ਾਂ, ਇਹ ਗੱਲਾਂ ਕਹਿ ਕੇ ਵੀ ਇਹ ਨਸ਼ੇ ਵਾਲਾ ਕੇਸ ਨਹੀਂ, ਇਹ ਪੰਜਾਬ ਨੂੰ ਲੁੱਟਣ ਵਾਲਾ ਕੇਸ ਆ, ਇਹ ਪੈਸੇ ਵੱਧ ਇਕੱਠੇ ਕਰਨ ਵਾਲਾ ਕੇਸ ਆ? ਮੈਂ ਹਮਾਇਤ ਕਰਨ ਵਾਲੇ ਤੇ ਜਿਨ੍ਹਾਂ ਨੇ ਕਾਰਵਾਈ ਕੀਤੀ ਆ ਤੇ ਸਾਰੀ ਜਨਤਾ ਨੂੰ ਇਹ ਦੱਸਣਾ ਚਾਹੁੰਦਾ ਵੀ 540 ਕਰੋੜ ਰੁਪਈਆ ਬਹੁਤ ਘੱਟ ਰਕਮ ਆ। ਇਸ ਤੋਂ ਵੱਧ ਕਿਤੇ ਇੱਕ ਸਾਲ ਦਾ, 10 ਸਾਲ ਸਰਕਾਰ ਰਹੀ ਆ ਅਕਾਲੀ ਦਲ ਦੀ, 540 ਕਰੋੜ ਤੋਂ ਵੱਧ ਇੱਕ ਸਾਲ ਦਾ ਤੇ ਇਹਨਾਂ ਨੂੰ ਰੇਤਾ ਦੇ ਵਿੱਚ ਹੀ ਆ ਜਾਂਦਾ ਰਿਹਾ ਸੀਗਾ, ਜਿਹੜਾ ਇਹਨਾਂ ਦੀ ਕੋਠੀ ਪੈਸਾ ਆਉਂਦਾ ਰਿਹਾ ਵਾ। ਮੈਂ ਪੰਜਾਬ ਦੇ ਲੋਕਾਂ ਨੂੰ ਇੱਕ ਸਵਾਲ ਕਰਨਾ ਚਾਹੁੰਦਾ ਕਿ 2007 ਤੋਂ ਪਹਿਲਾਂ ਜਦੋਂ ਤੱਕ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਨਹੀਂ ਸੀ ਬਣੀ, ਬਾਦਲ ਸਰਕਾਰ ਨਹੀਂ ਸੀ ਬਣੀ, ਪਹਿਲਾਂ ਕਿਸੇ ਨੇ ਨਜਾਇਜ਼ ਮਾਈਨਿੰਗ ਹੁੰਦੀ ਹੈ ਕਿਸੇ ਨੂੰ ਪਤਾ ਸੀਗਾ ਵੀ ਨਜਾਇਜ਼ ਮਾਈਨਿੰਗ ਵੀ ਕੋਈ ਸ਼ਬਦ ਆ? ਇਹ ਸ਼ਬਦ ਵੀ ਕਿਸੇ ਨੇ ਸੁਣਿਆ ਸੀਗਾ, ਨਜਾਇਜ਼ ਮਾਈਨਿੰਗ ਕੀ ਆ? ਕਿਵੇਂ ਰੇਤਾ ਦੇ ਉੱਤੇ ਕਬਜ਼ਾ ਕੀਤਾ ਗਿਆ, ਕਿਵੇਂ ਇਹਨੂੰ ਮਹਿੰਗਾ ਕੀਤਾ ਗਿਆ, ਕਿਵੇਂ ਪੰਜਾਬ ਨੂੰ ਲੁੱਟਿਆ ਗਿਆ, ਇਹ ਤੁਹਾਡੇ ਰਾਜ ਵੇਲੇ ਸ਼ੁਰੂ ਹੋਇਆ ਔਰ ਕੈਪਟਨ ਅਮਰਿੰਦਰ ਸਿੰਘ ਤੋਂ ਲੈ ਕੇ ਹੁਣ ਤੱਕ ਇਹ ਕੰਮ ਜਿਹੜਾ ਚੱਲਣ ਡਿਆ ਵਾ। ਰੇਤ ਮਾਫੀਆ ਅੱਜ ਵੀ ਓਨਾ ਹੀ ਸਰਗਰਮ ਆ। ਹੁਣ ਮੈਂ ਗੱਲ ਕਰਨ ਲੱਗਾ ਸਰਦਾਰ ਸੁਖਬੀਰ ਸਿੰਘ ਬਾਦਲ, ਜਿਹੜੇ ਉਹ ਬਿਕਰਮ ਦੇ ਉੱਤੇ ਤੇ ਬਿਕਰਮ ਦੇ ਵਕੀਲਾਂ ਨੂੰ, ਜਿਹੜੇ ਉਹਦੇ ਉੱਤੇ ਪ੍ਰੈਸ ਕਾਨਫਰੰਸਾਂ ਕਰ ਕਰਕੇ ਸਫਾਈਆਂ ਦੇ ਰਹੇ ਆ, ਇਸ ਕੇਸ ਦੇ ਉੱਤੇ ਸਫਾਈਆਂ ਦੇ ਰਹੇ ਆ, ਉਹਨਾਂ ਸਾਰਿਆਂ ਨੂੰ ਮੈਂ ਕੱਲੀ ਕੱਲੀ ਗੱਲ ਦਾ ਜਵਾਬ ਦੇਣਾ ਚਾਹੁੰਦਾ ਵਾਂ। ਸਰਦਾਰ ਸੁਖਬੀਰ ਸਿੰਘ ਜੀ, ਪਹਿਲਾਂ ਤੇ ਤੁਸੀਂ ਸੁਣੋ, ਤੁਸੀਂ ਪ੍ਰੈਸ ਕਾਨਫਰੰਸ ਕਰ ਰਹੇ ਸੀ, ਉਹਦੇ ਵਿੱਚ ਤੁਸੀਂ ਇੱਕ ਗੱਲ ਕਹੀ ਕਿ ਪੰਜਾਬ ਨੂੰ ਇੱਕ ਖੇਤਰੀ ਤੇ ਪੰਥਕ ਪਾਰਟੀ ਦੀ ਲੋੜ ਆ, ਇਹ ਪੰਜਾਬ ਦੇ ਹਿੱਤਾਂ ਦੀ ਰਾਖੀ ਕਰ ਸਕਦੀ ਆ। ਦੂਜੇ ਪਾਸੇ ਤੁਸੀਂ ਕਹਿ ਰਹੇ ਹੋ ਕਿ ਬਿਕਰਮ ਮਜੀਠੀਏ ਦਾ ਸ਼ਰਾਬ ਦਾ ਕਾਰੋਬਾਰ 1947 ਦਾ ਚੱਲਣ ਡਿਆ ਵਾ। ਕੀ ਪੰਥਕ ਪਰਿਵਾਰਾਂ ਨੂੰ ਸ਼ਰਾਬ ਦਾ ਜਿਹੜਾ ਕੰਮ ਆ, ਜਿਹੜੇ ਪੰਥ ਦੀ ਅਗਵਾਈ ਕਰਦੇ ਆ, ਇਹ ਕੰਮ ਪੰਥਕ ਪਰਿਵਾਰਾਂ ਨੂੰ, ਪੰਥਕ ਸਰਕਾਰਾਂ ਨੂੰ ਸੋਭਦੇ ਆ? ਪਹਿਲੀ ਗੱਲ ਤੇ ਇਹ ਕੰਮ ਹੀ ਛੱਡ ਦੇਣੇ ਚਾਹੀਦੇ ਆ। ਦੂਜੀ ਗੱਲ, ਤੁਸੀਂ ਪੰਥਕ ਸਰਕਾਰ ਦਾ ਹਵਾਲਾ ਦੇ ਰਹੇ ਹੋ, ਪੰਥਕ ਪਾਰਟੀ ਦਾ ਹਵਾਲਾ ਦੇ ਰਹੇ ਹੋ, ਕੀ ਸੁਮੇਧ ਸਿੰਘ ਸੈਣੀ ਤੇ ਅਜ਼ਹਾਰ ਆਲਮ ਵਰਗਿਆਂ ਨੂੰ, ਜਿਨ੍ਹਾਂ ਨੇ ਪੰਜਾਬ ਦੇ ਹਜ਼ਾਰਾਂ ਨੌਜਵਾਨਾਂ ਨੂੰ ਮਾਰਿਆ, ਉਹਨਾਂ ਨੂੰ ਡੀਜੀਪੀ ਲਾਉਣਾ, ਉਸ ਤੋਂ ਬਾਅਦ ਤੁਹਾਡੀ ਪੰਥਕ ਪਾਰਟੀ ਵੱਲੋਂ ਉਹਨਾਂ ਨੂੰ ਐਮਐਲਏ ਦੀਆਂ ਟਿਕਟਾਂ ਦੇ ਕੇ ਨਵਾਜਣਾ, ਕੀ ਇਹ ਪੰਥਕ ਏਜੰਡਾ ਸੀਗਾ? ਕੀ ਇਹ ਸਿੱਖ ਕੌਮ ਦੀ ਰਾਖੀ ਆ? ਕੀ ਇਹ ਪੰਥ ਦੀ ਰਾਖੀ ਆ? ਕੀ ਪੰਥਕ ਸਰਕਾਰ ਵਿੱਚ ਬੇਅਦਬੀਆਂ ਹੋਣਾ, ਉਸ ਤੋਂ ਬਾਅਦ ਉਹਨਾਂ ਦੀ ਵੋਟਾਂ 'ਚ ਬਹੁ ਗਿਣਤੀ ਵੇਖ ਕੇ ਦੋਸ਼ੀਆਂ ਨੂੰ ਸਜ਼ਾ ਨਾ ਦੇ ਸਕਣਾ, ਇਹ ਪੰਥ ਨਾਲ ਧੋਖਾ ਤੇ ਪੰਥ ਨਾਲ ਜਿਹੜੀ ਇਹ ਗੱਦਾਰੀ ਨਹੀਂ ਸੀ? ਅੱਜ ਏਡੀ ਵੱਡੀ ਦਸਮ ਪਿਤਾ ਦੀ ਕੁਰਬਾਨੀ ਆ ਕਿ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਕੌਮ ਦੀ ਖਾਤਰ ਆਪਣਾ ਸਾਰਾ ਪਰਿਵਾਰ ਵਾਰ ਦਿੱਤਾ ਸੀਗਾ, ਤੇ ਤੁਸੀਂ ਇਸ ਦੇ ਉਲਟ ਕੇਂਦਰ ਦੇ ਵਿੱਚ ਭੈਣ ਹਰਸਿਮਰਤ ਕੌਰ ਬਾਦਲ ਨੂੰ ਇੱਕ ਵਜ਼ੀਰੀ ਦਿਵਾਉਣ ਦੇ ਬਦਲੇ ਸਾਰੀ ਕੌਮ ਹੀ ਪਰਿਵਾਰ ਦੇ ਉੱਤੋਂ ਵਾਰ ਦਿੱਤੀ, ਪੰਜਾਬ ਦੇ ਸਾਰੇ ਹੱਕ ਜਿਹੜੇ ਆ ਉਹ ਕੇਂਦਰ ਕੋਲ ਗਹਿਣੇ ਰੱਖ ਦਿੱਤੇ। ਕੀ ਇਹ ਕੌਮ ਦੇ ਨਾਲ ਗੱਦਾਰੀ ਨਹੀਂ ਆ ਤੁਹਾਡੇ ਵੱਲੋਂ ਜਿਹੜੀ ਕੀਤੀ ਗਈ ਆ? ਸੁਖਬੀਰ ਜੀ, ਪਹਿਲੀ ਗੱਲ ਤੁਸੀਂ ਪਤਾ ਕੀ ਕਰ ਰਹੇ ਹੋ ਆਪਣੀ ਪ੍ਰੈਸ ਕਾਨਫਰੰਸ ਦੇ ਵਿੱਚ? ਹੁਣ ਕੱਲੀ ਕੱਲੀ ਗੱਲ ਦਾ ਜਵਾਬ ਸੁਣਿਓ। ਅਸੀਂ ਵੀ ਤੁਹਾਡੇ ਨਾਲ ਹੀ ਰਹੇ ਆ, ਸਾਨੂੰ ਵੀ ਪਤਾ ਵੀ ਜਿਹੜੀ ਕੰਪਨੀ ਸੀਗੀ, ਜਿਹੜੀ ਸਰਾਇਆ ਸਟੇਟ ਸੀਗੀ, ਉਹਦੇ ਕੀ ਹਾਲਾਤ ਸੀਗੇ। ਤੁਸੀਂ ਹਵਾਲਾ ਦਿੱਤਾ ਕਿ ਸਰਾਇਆ ਸਟੇਟ ਕੰਪਨੀ ਜਿਹੜੀ ਬਿਕਰਮ ਦੀ, ਇਹ 1907 ਤੋਂ ਚੱਲੀ ਆ ਰਹੀ ਆ, ਉਦੋਂ ਦੀ ਇਹ ਕੰਪਨੀ ਬਣੀ ਆ ਔਰ 1947 ਤੋਂ ਇਹਨੇ ਸ਼ਰਾਬ ਦਾ ਜਿਹੜਾ ਕੰਮ ਸ਼ੁਰੂ ਕੀਤਾ ਸੀਗਾ। ਹੁਣ ਮੈਂ ਨਾਲ ਨਾਲ ਹੀ ਇਹਦੇ ਜਵਾਬ ਦੇਣੇ ਚਾਹੁੰਦਾ ਵਾਂ ਕਿ ਜਿਹੜਾ ਕਾਰੋਬਾਰਾਂ ਦੇ ਵਿੱਚ ਉਤਰਾਅ ਚੜ੍ਹਾਅ ਬਹੁਤ ਲੋਕਾਂ ਦੇ ਆਉਂਦੇ ਆ, ਲੋਕ ਤਾਂਹ ਵੀ ਚੜ੍ਹਦੇ ਆ, ਥੱਲੇ ਵੀ ਡਿੱਗਦੇ ਆ, ਫਿਰ ਉੱਪਰ ਉੱਠ ਪੈਂਦੇ ਆ। ਇਹ ਕੰਪਨੀ ਇਸ ਕਗਾਰ ਦੇ ਉੱਤੇ ਆ ਗਈ ਸੀ, ਇਹ ਕੰਪਨੀ ਬੰਦ ਹੋ ਚੁੱਕੀ ਸੀਗੀ, ਬੈਂਕਰਪਟ ਹੋ ਗਈ ਸੀ, ਬੈਂਕਾਂ ਦੇ ਕਬਜ਼ੇ ਹੇਠ ਸੀਗੀ। ਇਹਦੀ ਸ਼ੂਗਰ ਮਿਲ ਕੀ, ਇਹਦੇ ਜਹਾਜ਼ ਕੀ ਜਿਹੜੇ ਹੈਂਗਰ 'ਚ ਲੱਗੇ ਸੀਗੇ, ਇਹਦੀਆਂ ਬਾਕੀ ਸਾਰੀਆਂ ਕੰਪਨੀਆਂ ਉਹ ਬੈਂਕ ਦੇ ਕਰਜ਼ੇ ਹੇਠ ਸੀਗੀਆਂ। ਗੁਜ਼ਾਰਾ ਬਹੁਤ ਮੁਸ਼ਕਲ ਸੀਗਾ। ਹਾਲਾਤ ਇਹ ਸੀਗੇ ਮਜੀਠੀਆ ਪਰਿਵਾਰ ਦੇ ਕਿ ਉਹਨਾਂ ਦਾ ਬਹੁਤ ਵੱਡਾ ਘਰ ਆ ਜਿਹੜਾ, ਜਿੱਥੇ ਅੱਜ ਵੀ ਉਹ ਰਹਿੰਦੇ ਆ, ਸੈਨਿਕ ਫਾਰਮ ਹਾਊਸ ਕਲੋਨੀ ਆ ਦਿੱਲੀ ਦੇ ਵਿੱਚ, ਉੱਥੇ ਬਹੁਤ ਬਹੁਤ ਵੱਡੇ ਮਤਲਬ ਏਕੜਾਂ ਦੇ ਵਿੱਚ ਲੋਕਾਂ ਦੇ ਘਰ ਨੇ। ਉਹ ਘਰ ਜਿਹੜਾ ਉਹ ਵਿਕ ਚੁੱਕਾ ਸੀਗਾ ਜਾਂ ਬੈਂਕ ਨੇ ਉਹਦੀ ਬੋਲੀ ਲਾ ਕੇ ਵੇਚ ਦਿੱਤਾ ਸੀਗਾ ਔਰ ਸਾਰਾ ਪਰਿਵਾਰ ਇੱਕ 4 ਮਰਲੇ ਦੇ ਘਰ ਦੇ ਵਿੱਚ ਨਿਜ਼ਾਮੂਦੀਨ ਦੇ ਵਿੱਚ, ਦਿੱਲੀ ਦੇ ਵਿੱਚ ਇੱਕ ਜਗ੍ਹਾ ਵਾ, ਉਹਦੇ ਵਿੱਚ ਇਹ ਕਿਰਾਏ ਦੇ ਉੱਤੇ ਰਹਿੰਦੇ ਸੀਗੇ। ਮੇਰਾ ਖਿਆਲ ਆ ਵੀ ਥੱਲੇ ਮਾਲਕ ਮਕਾਨ ਰਹਿੰਦਾ ਸੀਗਾ, ਉੱਤੇ ਸਾਰਾ ਮਜੀਠੀਆ। ਮੈਂ ਕੋਈ ਮਜ਼ਾਕ ਨਹੀਂ ਉਡਾ ਰਿਹਾ, ਇਹ ਹਾਲਾਤ ਕਿਸੇ ਦੇ ਵੀ ਹੋ ਸਕਦੇ ਆ, ਮੈਂ ਵੀ ਕਿਰਾਏ ਤੇ ਰਿਹਾ ਵਾਂ। ਮਤਲਬ ਮੈਂ ਦੱਸ ਰਿਹਾ, ਹਾਲਾਤ ਦੱਸ ਰਿਹਾ ਵਾਂ ਵੀ ਸਾਰਾ ਪਰਿਵਾਰ ਉੱਥੇ ਕਿਰਾਏ ਤੇ ਰਹਿੰਦਾ ਸੀਗਾ, ਮਾਲਕ ਥੱਲੇ ਰਹਿੰਦਾ ਸੀਗਾ ਤੇ ਇਹ ਉੱਤੇ ਰਹਿੰਦੇ ਸੀਗੇ। ਫਿਰ 1997 ਦੇ ਵਿੱਚ ਜਦੋਂ ਤੁਹਾਡੀ ਸਰਕਾਰ ਬਣਦੀ ਆ, ਪੰਜਾਬ 'ਚ ਤੁਹਾਡੀ ਸਰਕਾਰ ਬਣ ਜਾਂਦੀ ਆ ਤੇ ਕੇਂਦਰ ਦੇ ਵਿੱਚ ਥੋੜ੍ਹੀ ਦੇਰ ਬਾਅਦ ਤੁਸੀਂ ਵਜ਼ੀਰ ਬਣ ਜਾਂਦੇ ਹੋ ਤੇ ਫਿਰ ਇਹਨਾਂ ਦੀ ਸ਼ਰਾਬ ਦੀ ਫੈਕਟਰੀ ਦਾ ਕੰਮ ਥੋੜ੍ਹਾ ਥੋੜ੍ਹਾ ਚੱਲਣਾ ਸ਼ੁਰੂ ਹੁੰਦਾ ਵਾ। ਤੁਸੀਂ ਇਹਨੂੰ ਲੀਹ ਦੇ ਉੱਤੇ ਲਿਆਉਣ ਦੀ ਕੋਸ਼ਿਸ਼ ਕਰਦੇ ਹੋ। ਉਸ ਤੋਂ ਬਾਅਦ ਆ ਸਰਕਾਰ ਆ ਜਾਂਦੀ ਆ 2000 ਤੋਂ 2007 ਤੱਕ।
ਕੈਪਟਨ ਅਮਰਿੰਦਰ ਸਿੰਘ ਦੀ। ਕੈਪਟਨ ਅਮਰਿੰਦਰ ਸਿੰਘ ਦੇ ਨਾਲ ਤੇ ਆਲਰੇਡੀ ਇਸ ਪਰਿਵਾਰ ਦੇ ਬਹੁਤ ਨਜ਼ਦੀਕੀ ਸੰਬੰਧ ਸੀਗੇ ਔਰ ਸ਼ਰਾਬ ਦਾ ਕਾਰੋਬਾਰ ਇਹਨਾਂ ਦਾ ਉਦੋਂ ਵੀ ਚੱਲਦਾ ਰਹਿੰਦਾ ਵਾ, ਪਰ ਉਸ ਪੱਧਰ ਦੇ ਉੱਤੇ ਨਹੀਂ ਕਿ ਇਹਨਾਂ ਦੀ ਰਜਵਾੜਾ ਸ਼ਾਹੀ ਜਿਹੜੀ ਉਹ ਵਾਪਸ ਆ ਜੇ। ਹਾਂ, ਪਰ ਗੁਜ਼ਾਰਾ ਜਿਹੜਾ ਉਹ ਬਹੁਤ ਵਧੀਆ ਚੱਲਣਾ ਸ਼ੁਰੂ ਹੋ ਜਾਵੇ ਉਸ ਤੋਂ ਬਾਅਦ, ਕਿਉਂਕਿ 1997 ਤੋਂ 2002 ਤੱਕ ਸਾਰ ਪ੍ਰਕਾਸ਼ ਸਿੰਘ ਬਾਦਲ ਬਹੁਤ ਪਾਵਰਫੁਲ ਮੁੱਖ ਮੰਤਰੀ ਰਹੇ ਆ। ਪੰਜਾਬ ਦੇ ਉੱਤੇ ਉਹਨਾਂ ਦਾ ਪੂਰਾ ਕਬਜ਼ਾ ਰਿਹਾ ਵਾ ਔਰ ਤੁਸੀਂ ਇਹਨਾਂ ਦੀ ਲੋੜ ਤੋਂ ਵੱਧ ਉਹਨਾਂ ਤੋਂ ਬਾਹਰ ਜਾ ਕੇ ਮਦਦ ਹੀ ਨਹੀਂ ਸੀ ਕਰ ਸਕਦੇ। ਬੈਂਕ ਕਰਜ਼ੇ ਤੇ ਇਹਨਾਂ ਦੇ ਮਤਲਬ ਉਹ ਬੈਂਕ ਦੇ ਕਰਜ਼ੇ ਉਦੋਂ ਵੀ ਇਹਨਾਂ ਦੇ ਉੱਤੇ ਖਲੋਤੇ ਸੀਗੇ। ਇਹ ਤੁਸੀਂ ਵੀ ਨਹੀਂ ਕਰ ਸਕੇ ਵੀ ਬੈਂਕ ਤੋਂ ਇਹਨਾਂ ਨੂੰ ਬਾਹਰ ਕਰ ਦਿੱਤਾ ਜਾਵੇ, ਬੈਂਕ ਦੇ ਸਾਰੇ ਕਰਜ਼ੇ ਲਾਹ ਦਿੱਤੇ ਜਾਣ। ਹਾਲਾਤ ਇਹ ਸੀਗੇ ਕਿ 2007 ਤੱਕ ਵੀ ਇਹ ਪਰਿਵਾਰ ਜਿਹੜਾ ਦਿੱਲੀ ਦੇ ਵਿੱਚ 4 ਮਰਲੇ ਦੇ ਘਰ ਦੇ ਵਿੱਚ ਜਿਹੜਾ ਉਹ ਕਿਰਾਏ ਦੇ ਉੱਤੇ ਰਹਿੰਦਾ ਰਿਹਾ। ਅੱਗੇ ਸਾਰ ਸੁਖਬੀਰ ਸਿੰਘ ਬਾਦਲ ਜੀ, ਤੁਸੀਂ ਇੱਕ ਜ਼ਿਕਰ ਕਰ ਰਹੇ ਹੋ ਕਿ ਕਲੀਅਰ ਵਾਟਰ ਹਾਊਸ ਕੰਪਨੀ, ਉਹਦੀ ਤੁਸੀਂ ਗੱਲ ਕੀਤੀ ਹੈ ਕਿ 11 ਦਸੰਬਰ 2005 ਨੂੰ ਇਸ ਕੰਪਨੀ ਦੀ ਇਸ ਬੰਦ ਪਈ ਤੇ ਬੈਂਕ ਕਰਪਟ ਜਿਹੜੀ ਏ ਸਰਾਇਆ ਸਟੇਟ ਸੀਗੀ, ਇਹਦੇ ਨਾਲ ਇੱਕ ਡੀਲ ਹੁੰਦੀ ਹੈ, ਜਿਸ ਡੀਲ ਨੂੰ ਲੈ ਕੇ ਤੁਸੀਂ ਕਹਿ ਰਹੇ ਹੋ ਕਿ ਉਹ ਜਿਹੜੀ ਕੰਪਨੀ ਹੈ ਕਲੀਅਰ ਵਾਟਰ, ਉਹ 25% ਸ਼ੇਅਰ ਜਿਹੜੇ ਉਹ ਸਰਾਇਆ ਸਟੇਟ ਦੇ ਖਰੀਦ ਲੈਂਦੀ ਹੈ, ਉਹਦੇ ਬਦਲੇ 35 ਕਰੋੜ ਰੁਪਈਆ ਇਹਨਾਂ ਨੂੰ ਦਿੰਦੀ ਹੈ ਔਰ 90 ਕਰੋੜ ਰੁਪਈਏ ਦਾ ਲੋਨ ਇਹਨਾਂ ਦੇ ਉੱਤੇ ਚੜਾਉਂਦੀ ਹੈ। ਹੁਣ ਸਵਾਲ ਇਹ ਹੈ ਕਿ ਜੇ ਸਰਾਇਆ ਸਟੇਟ ਪਹਿਲਾਂ ਹੀ ਪ੍ਰੋਫਿਟ ਦੇ ਵਿੱਚ ਸੀਗੀ ਤੇ ਫਿਰ ਕਿਹੜਾ ਬੰਦਾ ਵਾ ਜਿਹੜਾ ਆਪਣੇ 25% ਸ਼ੇਅਰ ਵੇਚ ਦਿੰਦਾ ਵਾ? ਕਿਹੜਾ ਬੰਦਾ ਆਪਣੀ ਪ੍ਰੋਫਿਟ ਵਾਲੀ ਕੰਪਨੀ ਦਾ ਹਿੱਸਾ ਵੇਚਦਾ ਵਾ? ਕਾਰਨ ਇਹ ਸੀਗਾ ਕਿ ਜੇ ਉਹ 25% ਸ਼ੇਅਰ ਨਾ ਵੇਚਦੇ, ਉਹਦੇ ਕੋਲੋਂ ਕਰਜ਼ਾ ਨਾ ਲੈਂਦੇ, ਉਹਦੇ ਕੋਲੋਂ ਪੈਸੇ ਨਾ ਲੈਂਦੇ, ਤੇ ਬੈਂਕਾਂ ਨੇ ਇਹ ਸਾਰੀਆਂ ਚੀਜ਼ਾਂ ਕੌਡੀਆਂ ਦੇ ਭਾਅ ਲੈ ਜਾਣੀਆਂ ਸੀਗੀਆਂ, ਜਿਵੇਂ ਉਹਨਾਂ ਦਾ ਘਰ ਚਲਾ ਗਿਆ ਸੀਗਾ। ਇਸ ਗੱਲ ਨੂੰ ਤੁਸੀਂ ਵੀ ਬੋਲਦੇ ਬੋਲਦੇ ਰਹਿ ਗਏ ਸਾਰ ਸੁਖਬੀਰ ਸਿੰਘ ਬਾਦਲ ਜੀ, ਤੁਸੀਂ ਕੰਟਰੋਲ ਕਰ ਗਏ। ਤੁਸੀਂ ਆਪਣੀ ਜਿਹੜੀ ਵੀਡੀਓ ਆ, ਜਿਹੜੀ ਪ੍ਰੈਸ ਕਾਨਫਰੰਸ ਆ, ਉਹਨੂੰ ਚੈੱਕ ਕਰਿਓ, 18 ਮਿੰਟ 19 ਸਕਿੰਟ ਦੇ ਉੱਤੇ ਤੁਸੀਂ ਬੋਲਦੇ ਬੋਲਦੇ ਰਹਿ ਜਾਂਦੇ ਹੋ ਕਿ ਜਦੋਂ ਕੰਪਨੀ ਨੇ ਡੀਲ ਕੀਤੀ ਆ ਤੇ ਹੋ ਸਕਦਾ ਸੀ ਇਹ ਕੰਪਨੀ ਜਿਹੜੀ ਆ ਉਦੋਂ ਸਟੈਬਲਿਸ਼ ਹੋ ਜਾਂਦੀ। ਇਹਦਾ ਮਤਲਬ ਇਹ ਆ ਵੀ ਇਹ ਬੋਲਦੇ ਬੋਲਦੇ ਤੁਹਾਡੇ ਲਫ਼ਜ਼ ਜਿਹੜੇ ਤੁਹਾਡੇ ਮੂੰਹ ਦੇ ਵਿੱਚ ਦੁਬਾਰਾ ਵਾਪਸ ਚਲੇ ਜਾਂਦੇ ਆ, ਕਿਉਂਕਿ ਇਹ ਕੰਪਨੀ ਉਸ ਵੇਲੇ ਸਟੇਬਲ ਨਹੀਂ ਸੀ। ਤੁਸੀਂ ਇਹ ਸ਼ਬਦ ਬੋਲਣ ਦੀ ਕੋਸ਼ਿਸ਼ ਕੀਤੀ ਕਿ ਇਹ ਡੀਲ ਤਾਂ ਹੋਈ ਸੀ ਕਿ ਇਹ ਸਟੈਬਲਿਸ਼ ਕਰਨ ਦੀ ਕੋਸ਼ਿਸ਼ ਕੀਤੀ ਗਈ ਉਹਨੂੰ। ਤੁਹਾਨੂੰ ਸ਼ਾਇਦ ਪਤਾ ਹੋਵੇ ਕਿ ਨਾ ਹੋਵੇ, ਆਪਣਾ ਘਰ ਬਚਾਉਣ ਲਈ ਇਸ ਪਰਿਵਾਰ ਨੇ 1995-96 ਦੇ ਵਿੱਚ ਵੀ 20 ਕਰੋੜ ਰੁਪਏ ਦਾ ਲੋਨ ਮੰਗਿਆ ਸੀਗਾ। ਸ਼ਾਇਦ ਉਹ ਡੀਲ ਜਾਂ ਇਹਨਾਂ ਦਾ ਮੰਤਵ ਸੀਗਾ ਜਿਹੜਾ ਇਹਨਾਂ ਦਾ ਲੋਨ ਹੈ ਉਹ ਸਿਰੇ ਨਹੀਂ ਸੀ ਚੜਿਆ, ਤਾਂ ਇਹਨਾਂ ਦੇ ਘਰ ਦੀ ਆਕਸ਼ਨ ਹੋਈ ਸੀ, ਤਾਂ ਇਹਨਾਂ ਨੂੰ ਉਹ ਘਰ ਛੱਡਣਾ ਪਿਆ ਸੀਗਾ। ਫੇਰ ਇੱਕਦਮ ਤਸਵੀਰ ਬਦਲਣੀ ਕਦੋਂ ਸ਼ੁਰੂ ਹੁੰਦੀ ਆ ਸਰਾਇਆ ਸਟੇਟ ਦੀ? 2007 ਦੇ ਵਿੱਚ ਜਦੋਂ ਤੁਹਾਡੀ ਸਰਕਾਰ ਆ ਜਾਂਦੀ ਆ, ਬਾਦਲ ਸਾਹਿਬ ਦੇ ਬਜ਼ੁਰਗ ਹੋਣ ਕਰਕੇ ਮਜੀਠੀਆ ਤੁਹਾਡੇ ਉੱਤੇ ਤੇ ਤੁਹਾਡੀ ਸਰਕਾਰ ਦੇ ਉੱਤੇ ਸਭ ਤੋਂ ਹਾਵੀ ਤੇ ਤਾਕਤਵਰ ਜਿਹੜਾ ਉਹ ਬੰਦਾ ਬਣ ਜਾਂਦਾ ਵਾ। ਸਰਾਇਆ ਸਟੇਟ ਉਸ ਤੋਂ ਬਾਅਦ ਪ੍ਰੋਫਿਟ ਦੇ ਵਿੱਚ ਆਉਣਾ ਸ਼ੁਰੂ ਹੋ ਜਾਂਦੀ ਆ। ਉਦੋਂ ਤਸਵੀਰ ਬਦਲਦੀ ਆ ਸਰਾਇਆ ਸਟੇਟ ਦੀ, ਬਿਕਰਮ ਮਜੀਠੀਆ ਬਣ ਜਾਂਦੇ ਨੇ ਉਸ ਤੋਂ ਬਾਅਦ ਪੰਜਾਬ ਐਨਰਜੀ ਡਿਵੈਲਪਮੈਂਟ ਦੇ ਮੰਤਰੀ, ਜਿਸ ਦੇ ਅਧੀਨ ਪੰਜਾਬ ਦੇ ਵਿੱਚ ਸਾਰੇ ਸੋਲਰ ਪਲਾਂਟ ਲੱਗਣੇ ਹੁੰਦੇ ਆ, ਚਾਹੇ ਉਹ ਛੱਤਾਂ ਤੇ ਲੱਗਦੇ ਆ, ਚਾਹੇ ਉਹ ਵੱਡੇ ਵੱਡੇ ਪਲਾਂਟ ਜਿਹੜੇ ਬਿਜਲੀ ਮਹਿਕਮੇ ਨੂੰ ਬਿਜਲੀ ਸਪਲਾਈ ਕਰਦੇ ਆ। ਸਰਾਇਆ ਸਟੇਟ ਦੇ ਅਧੀਨ ਕਈ ਕੰਪਨੀਆਂ, ਹਰ ਜ਼ਿਲ੍ਹੇ ਦੇ ਵਿੱਚ ਕੰਪਨੀਆਂ ਬਣਾਈਆਂ ਗਈਆਂ, ਜਿਹਦੇ ਵਿੱਚ ਅਜਨਾਲਾ ਦੇ ਨਾਂ ਦੇ ਉੱਤੇ, ਬਟਾਲਾ ਦੇ ਨਾਂ ਦੇ ਉੱਤੇ, ਨਵਾਂ ਸ਼ਹਿਰ ਦੇ ਨਾਂ ਦੇ ਉੱਤੇ, ਗੁਰਦਾਸਪੁਰ ਦੇ ਨਾਂ ਦੇ ਉੱਤੇ, ਅੰਮ੍ਰਿਤਸਰ ਦੇ ਨਾਂ ਦੇ ਉੱਤੇ ਸਰਾਇਆ ਐਨਰਜੀ ਪ੍ਰਾਈਵੇਟ ਲਿਮਟਿਡ ਦੇ ਅਧੀਨ ਇਹ ਕੰਪਨੀਆਂ ਜਿਹੜੀਆਂ ਬਣਾਈਆਂ ਗਈਆਂ। ਸੋਲਰ ਪਲਾਂਟ ਵੱਡੀ ਮਾਤਰਾ ਦੇ ਵਿੱਚ ਸੋਲਰ ਪਲਾਂਟ ਦੇ ਉੱਤੇ ਸਬਸਿਡੀ ਜਿਹੜੀ ਮਿਲਦੀ ਆ, ਇਹਦੇ ਜਿਹੜਾ ਕੰਮ ਸਾਰਾ ਉਹ ਤੁਹਾਡੀ ਦੇਖ ਰੇਖ ਦੇ ਵਿੱਚ ਹੋਇਆ। ਇਹਦੇ ਕੰਮ ਕੀ ਸੀਗੇ, ਇਹਨੇ ਕਰਨਾ ਕੀ ਹੁੰਦਾ ਸੀਗਾ ਇਹਨਾਂ ਕੰਪਨੀਜ਼ ਨੇ ਕਿ ਜਿੱਥੇ ਜਿੱਥੇ ਸੋਲਰ ਪਲਾਂਟ ਲੱਗਣੇ ਹੁੰਦੇ ਸੀਗੇ, ਜਿਹੜੀ ਜਿਹੜੀ ਉਹਦੇ ਵਿੱਚ ਮਸ਼ੀਨਰੀ ਲੱਗਣੀ ਹੁੰਦੀ ਸੀਗੀ, ਉਹ ਸਾਰੇ ਪਲਾਂਟ ਦੀ ਮਸ਼ੀਨਰੀ ਸਪਲਾਈ ਕਰਦਾ ਸੀਗਾ ਤੁਹਾਡੇ ਜਿਹੜੇ ਸਾਡੇ ਮਾਣਯੋਗ ਭੈਣ ਨੇ, ਭੈਣ ਜੀ ਗਨੀਵ ਕੌਰ ਮਜੀਠੀਆ ਜੀ ਦਾ ਭਰਾ ਜਿਹੜਾ ਵਾ, ਉਹਦਾ ਨਾਂ ਗਜਪਤ ਸਿੰਘ ਗਰੇਵਾਲ ਆ। ਸਾਰੀ ਮਸ਼ੀਨਰੀ ਬਿਕਰਮ ਮਜੀਠੀਆ ਜੀ ਤੁਹਾਡਾ ਬ੍ਰਦਰ ਇਨ ਲਾ, ਉਹ ਸਾਰੇ ਜਿਹੜੇ ਜਿੰਨੇ ਵੀ ਸੋਲਰ ਪਲਾਂਟ ਲਾਉਣਾ ਹੁੰਦਾ ਸੀਗਾ, ਮਸ਼ੀਨਰੀ ਉਹਦੇ ਕੋਲੋਂ ਲਈ ਜਾਂਦੀ ਸੀ। ਜੇ ਉਹਦੇ ਕੋਲੋਂ ਮਸ਼ੀਨਰੀ ਨਹੀਂ ਲਈ ਜਾਂਦੀ ਸੀ ਤੇ ਉਹ ਪਲਾਂਟ ਪਾਸ ਹੀ ਨਹੀਂ ਸੀ ਹੁੰਦਾ, ਉਹਦੇ ਉੱਤੇ ਸਬਸਿਡੀ ਮਿਲਣੀ ਵੀ ਬੜੀ ਔਖੀ ਹੁੰਦੀ ਸੀਗੀ। ਤਾਂ ਜੋ ਸਾਰੀਆਂ ਕੰਪਨੀਆਂ ਉਹਦੇ ਕੋਲੋਂ ਮਸ਼ੀਨਰੀ ਲੈਂਦੀਆਂ ਸੀ, ਉਹਦੇ ਬਦਲੇ ਦੇ ਵਿੱਚ ਮਹਿੰਗੀ ਮਸ਼ੀਨਰੀ ਮਹਿੰਗੇ ਭਾਅ ਦੇ ਦਿੱਤੀ ਜਾਂਦੀ ਸੀ। ਉਹਦੇ ਬਦਲੇ ਕੰਪਨੀ ਨੂੰ ਫਾਇਦਾ ਕੀ ਦਿੱਤਾ ਜਾਂਦਾ ਸੀਗਾ? ਉਸ ਕੰਪਨੀ ਦੇ ਨਾਲ ਬਿਜਲੀ ਖਰੀਦਣ ਦੇ ਮਹਿੰਗੇ ਭਾਅ ਦੇ ਉੱਤੇ ਐਗਰੀਮੈਂਟ ਕੀਤੇ ਜਾਂਦੇ ਸੀਗੇ। ਮਹਿੰਗੇ ਭਾਅ ਦੇ ਉੱਤੇ ਅੱਜ ਵੀ ਉਹਦੇ ਉੱਤੋਂ ਬਿਜਲੀ ਖਰੀਦੀ ਜਾ ਰਹੀ ਆ। ਜਦੋਂ ਤੁਹਾਡੀ ਸਰਕਾਰ ਬਦਲਦੀ ਆ, ਕੈਪਟਨ ਅਮਰਿੰਦਰ ਸਿੰਘ ਮੁੱਖ ਮੰਤਰੀ ਬਣ ਜਾਂਦੇ ਆ, ਤੇ PSPL ਜਿਹੜਾ ਬਿਜਲੀ ਮਹਿਕਮਾ ਵਾ, ਉਹ ਇੱਕ ਰਿਪੋਰਟ ਦਿੰਦਾ ਹੈ ਕਿ ਇਹ ਸਾਰੇ ਜਿਹੜੇ ਐਗਰੀਮੈਂਟ ਆ ਉਹ ਰੱਦ ਹੋਣੇ ਚਾਹੀਦੇ ਆ। ਕਾਂਗਰਸ ਵੇਲੇ ਰਿਪੋਰਟ ਉਹਨਾਂ ਨੇ ਦਰਜ ਕੀਤੀ, ਉਹਨਾਂ ਨੇ ਦਿੱਤੀ ਰਿਪੋਰਟ, ਪਰ ਕੈਪਟਨ ਅਮਰਿੰਦਰ ਸਿੰਘ ਨਾਲ ਤੁਹਾਡੇ ਸਬੰਧ ਇਹੋ ਜਿਹੇ ਸੁਖਾਵੇਂ ਸੀਗੇ ਕਿ ਉਸ ਰਿਪੋਰਟ ਨੂੰ ਮੰਨਿਆ ਹੀ ਨਹੀਂ ਗਿਆ। ਤੇ ਜੇ ਇਸ ਸਰਕਾਰ ਨੇ ਕਾਰਵਾਈ ਕਰਨ ਦੀ ਕੋਸ਼ਿਸ਼ ਕੀਤੀ, ਉਹਨਾਂ ਨੂੰ ਆਪਾਂ ਕਾਗਜ਼ਾਂ ਦੇ ਵਿੱਚ ਹੀ ਇੰਨੇ ਮਜ਼ਬੂਤ ਰੱਖਿਆ ਸੀਗਾ ਕਿ ਉਹਨਾਂ ਨੂੰ ਕੋਰਟ ਦੇ ਵਿੱਚੋਂ ਸਟੇ ਮਿਲ ਗਏ। ਆਹ ਹਾਲਾਤ ਨੇ, ਪੰਜਾਬ ਨੂੰ ਲੁੱਟਣ 'ਚ ਵੀ ਕੋਈ ਕਸਰ ਨਹੀਂ ਛੱਡੀ। PSPL ਨੇ ਵੀ ਇੱਕ ਰਿਪੋਰਟ ਦਿੱਤੀ ਸੀ ਕਿ ਇਹਦੇ ਨਾਲ ਸਰਕਾਰ ਦੇ ਉੱਤੇ ਬਹੁਤ ਸਾਰਾ ਬੋਝ ਪੈ ਰਿਹਾ ਵਾ, ਪੰਜਾਬ ਨੂੰ ਬਹੁਤ ਸਾਰਾ ਵਿੱਤੀ ਘਾਟਾ ਪੈ ਰਿਹਾ ਵਾ, ਇਹ ਸਾਰੇ ਜਿਹੜੇ ਆ ਐਗਰੀਮੈਂਟ ਇਹ ਰੱਦ ਹੋਣੇ ਚਾਹੀਦੇ ਆ, ਪਰ ਉਹ ਅੱਜ ਤੱਕ ਰੱਦ ਨਹੀਂ ਹੋਏ। ਆਪਾਂ ਇਹੋ ਜਿਹੇ ਕਾਗਜ਼ ਪੱਤਰ ਉਹਨਾਂ ਨੂੰ ਬਣਾ ਬਣਾ ਦਿੱਤੇ ਆ। ਹੁਣ ਮੈਂ ਗੱਲ ਕਰਨ ਲੱਗਾ ਡਰੱਗ ਪੈਡਲਰ ਜਿਹੜਾ ਮੁਖੀ ਆ, ਜਿਹਦਾ ਬਾਰ-ਬਾਰ ਨਾਂ ਆਉਂਦਾ ਸੱਤਾ, ਜਿਹਦੇ ਬਾਰੇ ਅਕਾਲੀ ਦਲ, ਸੁਖਬੀਰ ਸਿੰਘ ਬਾਦਲ, ਸਾਰੇ ਵਕੀਲ ਤੁਹਾਡੇ ਕਹਿ ਰਹੇ ਆ ਕਿ ਉਹ ਸਿਰਫ ਬਿਕਰਮ ਮਜੀਠੀਆ ਦੇ ਵਿਆਹ ਦੇ ਉੱਤੇ ਆਇਆ ਸੀਗਾ, ਵਿਆਹ ਦੇ ਵਿੱਚ ਤੇ 25,000 ਬੰਦਾ ਸੀਗਾ, ਜੇ ਉਹ ਆ ਗਿਆ ਤੇ ਫਿਰ ਕਿਹੜੀ ਗੱਲ ਆ। ਬੜੀ ਬੇਸ਼ਰਮੀ ਦੇ ਨਾਲ ਇਹ ਸਾਰਾ ਕੁਝ ਕਿਹਾ ਜਾ ਰਿਹਾ ਵਾ। ਹਾਲਾਤ ਇਹ ਬਣ ਗਏ ਸੀ, ਮੈਂ ਤੁਹਾਨੂੰ ਯਾਦ ਕਰਾਉਣਾ ਚਾਹੁੰਦਾ ਕਿ ਜੇ ਚੰਗੇ ਭਲੇ ਕਿਸੇ ਵੱਡੇ ਲੀਡਰ ਨੇ ਵੀ ਮਜੀਠੀਆ ਸਾਹਿਬ ਨੂੰ ਮਿਲਣਾ ਹੁੰਦਾ ਸੀ ਨਾ, ਤੇ ਸੱਤੇ ਨੂੰ ਫੋਨ ਕੀਤਾ ਜਾਂਦਾ ਸੀਗਾ ਵੀ ਭਾਜੀ ਕਦੋਂ ਮਿਲਣਗੇ, ਕਿਹੜੇ ਟਾਈਮ ਤੇ ਮਿਲਣਗੇ, ਜਿਹਨੂੰ ਤੁਸੀਂ 25,000 ਦੀ ਗਿਣਤੀ ਦੇ ਵਿੱਚ ਦੱਸਣ ਡਏ ਹੋ। ਤੇ ਹਾਲਾਤ ਹੋਰ ਇਸ ਤੋਂ ਬਦਤਰ ਪਤਾ ਕੀ ਸੀਗੇ ਕਿ ਮਜੀਠੀਆ ਜਿਹੜਾ ਬਿਕਰਮ ਮਜੀਠੀਆ ਨੇ, ਉਹ ਨਾਨ ਅਲਕੋਹਲਿਕ, ਤੇ ਪੂਰਾ ਪਿਓਰ ਵੈਜੀਟੇਰੀਅਨ ਬੰਦਾ ਹੈ ਤੇ ਮੈਂ ਵੀ ਜਾਣਦਾ। ਤੇ ਜਦ ਕਿ ਸੱਤਾ ਬਿਲਕੁਲ ਇਹਦੇ ਉਲਟ ਸੀਗਾ, ਸਿਰੇ ਦਾ ਮਤਲਬ ਉਹ ਸ਼ਰਾਬੀ ਸੀਗਾ, ਅਯਾਸ਼ ਸੀਗਾ। ਹਾਲਾਤ ਅਕਾਲੀ ਦਲ ਦੇ ਇਹ ਕਰ ਦਿੱਤੇ ਗਏ ਸੀਗੇ, ਸੱਤੇ ਨਾਲ ਨੇੜ ਤੁਹਾਡਾ ਇੰਨਾ ਸੀਗਾ ਕਿ 2 ਐਮਐਲਏ ਅੰਮ੍ਰਿਤਸਰ ਜ਼ਿਲ੍ਹੇ ਦੇ ਉਹਦੇ ਨਾਲ ਸਿਰਫ ਸ਼ਰਾਬ ਰਾਤ ਨੂੰ ਪੀਣ ਨੂੰ ਲਾਏ ਹੁੰਦੇ ਸੀ ਤੇ ਉਹਨੂੰ ਅਯਾਸ਼ੀ ਕਰਾਉਣ ਨੂੰ ਲਾਏ ਹੁੰਦੇ ਸੀ। ਪੱਕੇ ਹੀ ਰਾਤ ਨੂੰ ਉਹਦੇ ਨਾਲ ਰਹਿੰਦੇ ਸੀਗੇ ਔਰ ਸਾਰੀ ਸਾਰੀ ਰਾਤ ਉਹਨੂੰ ਐਸ਼ ਕਰਾਉਂਦੇ ਸੀਗੇ। ਇਹ ਹਾਲਾਤ ਸੱਤੇ ਨਾਲ ਤੁਹਾਡੇ ਸੰਬੰਧ ਸੀਗੇ। ਫੇਰ ਸਰਦਾਰ ਸੁਖਬੀਰ ਸਿੰਘ ਬਾਦਲ, ਤੁਸੀਂ ਪਤਾ ਕੀ ਕਹਿ ਰਹੇ ਹੋ ਕਿ ਬਿਕਰਮ ਜੇ ਗਲਤ ਸੀਗਾ ਤੇ ਉਹਨੂੰ ਕੈਪਟਨ ਅਮਰਿੰਦਰ ਸਿੰਘ ਨੇ 5 ਸਾਲ ਫੜ ਕੇ ਅੰਦਰ ਕਿਉਂ ਨਹੀਂ ਦਿੱਤਾ? ਮੈਂ ਤੁਹਾਨੂੰ ਇਹ ਦੱਸਣ ਲੱਗਾ ਕਿ ਮਜੀਠੀਆ ਪਰਿਵਾਰ ਦੇ ਕੈਪਟਨ ਅਮਰਿੰਦਰ ਸਿੰਘ ਨਾਲ ਬਹੁਤ ਵਧੀਆ ਸੰਬੰਧ ਸੀਗੇ। ਤੇ ਸੁਖਬੀਰ ਜੀ, ਤੁਹਾਨੂੰ ਇਹ ਗੱਲ ਭੁੱਲੀ ਆ ਕਿਤੇ? ਜਦੋਂ ਤੁਹਾਡੇ ਉੱਤੇ ਕੈਪਟਨ ਬਹੁਤ ਗਰਮ ਸੀਗਾ 2002 ਦੇ ਵਿੱਚ, ਉਹਨੇ ਤੁਹਾਨੂੰ ਪਿਓ ਪੁੱਤਾਂ ਨੂੰ, ਵੱਡੇ ਬਾਦਲ ਸਾਹਿਬ ਨੂੰ, ਤੇ ਅਸੀਂ ਵੀ ਧਰਨੇ ਲਾਏ ਸੀਗੇ ਤੁਹਾਡੇ ਮਗਰ, ਤੁਹਾਨੂੰ ਤੇ ਤੁਹਾਡੇ ਪਿਤਾ ਜੀ ਨੂੰ ਫੜ ਕੇ ਅੰਦਰ ਦਿੱਤਾ ਸੀਗਾ। ਉਸ ਤੋਂ ਬਾਅਦ ਇਹ ਰਾਜੀਨਾਮਾ ਵੀ ਇਸ ਪਰਿਵਾਰ ਨੇ ਤੁਹਾਡਾ ਕਰਾਇਆ ਸੀਗਾ। ਜੇ ਕੈਪਟਨ ਮਜੀਠੀਆ ਪਰਿਵਾਰ ਦੇ ਕਹਿਣ ਦੇ ਉੱਤੇ ਤੁਹਾਨੂੰ ਛੱਡ ਸਕਦਾ ਸੀਗਾ, ਤੁਹਾਨੂੰ ਬਖਸ਼ ਸਕਦਾ ਸੀਗਾ, ਤੇ ਫਿਰ ਉਹ ਇਸ ਪਰਿਵਾਰ ਨੂੰ ਕਿਵੇਂ ਹੱਥ ਪਾ ਸਕਦਾ ਸੀਗਾ? ਮੈਂ ਪਰਸਨਲੀ, ਮੈਂ ਵਾਹਿਗੁਰੂ ਨੂੰ ਹਾਜ਼ਰ ਨਾਜ਼ਰ ਜਾਣ ਕੇ ਕਹਿ ਸਕਦਾ, ਮੈਂ ਕੈਪਟਨ ਅਮਰਿੰਦਰ ਸਿੰਘ ਨੂੰ ਉਸਦੀ ਸਰਕਾਰ ਬਣਨ ਤੋਂ ਬਾਅਦ ਦੋ ਚਾਰ ਵਾਰ ਮਿਲਿਆ। ਮੈਂ ਸਗੋਂ ਉਹਨੂੰ ਰਾਏ ਦਿੱਤੀ ਸੀ ਕਿ ਬਿਕਰਮ ਮਜੀਠੀਆ ਦੇ ਬਾਰੇ ਤੁਸੀਂ ਸਹੁੰ ਖਾਧੀ ਆ ਗੁਟਕਾ ਸਾਹਿਬ ਫੜ ਕੇ, ਇੱਕ ਵਾਰੀ ਅੰਦਰ ਦੇ ਦਿਓ, ਭਾਵੇਂ ਇੱਕ ਦਿਨ ਲਈ ਭੇਜ ਦਿਓ, ਆਪਣੀ ਸਹੁੰ ਪੁਗਾ ਦਿਓ, ਗੁਰੂ ਮਹਾਰਾਜ ਵੀ ਤੁਹਾਨੂੰ ਵੇਂਹਦਾ ਵਾ ਤੇ ਹੋ ਸਕਦਾ ਤੁਹਾਡੀ ਸਰਕਾਰ ਦੁਬਾਰਾ ਆ ਜਾਊਗੀ ਕੈਪਟਨ ਅਮਰਿੰਦਰ ਸਿੰਘ ਜੀ। ਤੇ ਕੈਪਟਨ ਅਮਰਿੰਦਰ ਸਿੰਘ ਜੀ ਨੇ ਇਹ ਸ਼ਬਦ ਮੈਨੂੰ ਵਰਤੇ ਸੀ ਕਿ ਉਹ ਮੇਰੇ ਦੋਸਤ ਦਾ ਬੇਟਾ ਹੈ, ਮੈਨੂੰ ਚੰਗਾ ਨਹੀਂ ਲੱਗਦਾ ਮੈਂ ਉਹਦੇ ਉੱਤੇ ਕੋਈ ਕਾਰਵਾਈ ਕਰੂੰਗਾ, ਮੈਂ ਬੜਾ ਸਟ੍ਰੇਟ ਫਾਰਵਰਡ ਜਿਹਾ ਬੰਦਾ, ਮੈਂ ਉਹਦੇ ਉੱਤੇ ਕੋਈ ਕੰਮ ਨਹੀਂ ਕਰਨਾ। ਤੇ ਲੋਕ ਸੱਚ ਹੀ ਰੋਂਦੇ ਸੀਗੇ ਕਿ ਅਕਾਲੀ ਕਾਂਗਰਸੀ ਇੱਕੋ ਹੀ ਆ, ਤੁਹਾਡੇ ਸਾਰਿਆਂ ਦੇ ਆਪਸ ਦੇ ਵਿੱਚ ਬਹੁਤ ਸੁਖਾਵੇਂ ਸੰਬੰਧ ਨੇ, ਤੁਸੀਂ ਲੋਕਾਂ ਦੇ ਸਾਹਮਣੇ ਸਾਰਾ ਸਾਰਾ ਦਿਨ ਸਟੇਜਾਂ ਦੇ ਉੱਤੇ ਇੱਕ ਦੂਜੇ ਨੂੰ ਗਾਲਾਂ ਕੱਢਦੇ ਹੋ ਤੇ ਸ਼ਾਮ ਦੀਆਂ ਰੋਟੀਆਂ ਤੁਸੀਂ ਇਕੱਠੇ ਖਾਂਦੇ ਹੋ, ਜਿਹਦੇ ਕਰਕੇ ਪੰਜਾਬੀਆਂ ਦਾ ਤੁਹਾਡੇ ਸਾਰਿਆਂ ਤੋਂ ਮੋਹ ਭੰਗ ਹੋ ਗਿਆ। ਜੇ ਕੋਈ ਕਾਂਗਰਸ ਦਾ ਸੀਐਮ ਹੋਰ ਵੀ ਬਣ ਜਾਂਦਾ, ਕੈਪਟਨ ਅਮਰਿੰਦਰ ਸਿੰਘ ਨੂੰ ਛੱਡ ਕੇ ਕੋਈ ਹੋਰ ਵੀ ਬੰਦਾ ਬਣ ਜਾਂਦਾ, ਤੇ ਮੇਰਾ ਖਿਆਲ ਆ ਵੀ ਬਿਕਰਮ ਮਜੀਠੀਏ ਨੂੰ ਕਿਸੇ ਨੇ ਅੰਦਰ ਨਹੀਂ ਸੀ ਦੇਣਾ। ਇਹ ਤਾਂ ਤੁਹਾਡੇ ਜਾਂ ਬਿਕਰਮ ਮਜੀਠੀਏ ਦੇ ਕਰਮ ਮਾੜੇ ਆ ਕਿ ਭਗਵੰਤ ਮਾਨ ਬਣ ਗਿਆ ਔਰ ਉਹਨੇ ਇਹ ਤੀਜੀ ਧਿਰ ਜਿਹੜੀ ਪੰਜਾਬ ਦੇ ਵਿੱਚ ਆ ਗਈ ਤੇ ਉਹਨੇ ਤੁਹਾਨੂੰ ਹੱਥ ਪਾ ਲਿਆ। ਕੰਮ ਉਹਨੇ ਦਲੇਰੀ ਵਾਲਾ ਹੀ ਕੀਤਾ ਵਾ, ਕੋਈ ਬਿਕਰਮ ਮਜੀਠੀਏ ਨੂੰ ਫੜਨ ਨੂੰ ਨਹੀਂ ਸੀ ਤਿਆਰ। ਇਹ ਸੱਚਾਈ ਸੀ ਕੈਪਟਨ ਅਮਰਿੰਦਰ ਸਿੰਘ ਦੀ ਨਾ ਫੜਨ ਦੀ, ਬਿਕਰਮ ਦੇ ਉੱਤੇ ਨਾ ਕਾਰਵਾਈ ਕਰਨ ਦੀ। ਅਸਲੀਅਤ ਪਤਾ ਕੀ? ਉਹ ਸਰਦਾਰ ਨਿਰੰਜਣ ਸਿੰਘ ਹੋਣਾਂ ਦੀ ਇੰਟਰਵਿਊ ਸੁਣ ਲਓ, ਜਿਹੜੇ ਈਡੀ ਦੇ ਡਾਇਰੈਕਟਰ ਰਹੇ ਆ। ਉਹਨਾਂ ਨੇ ਕਿਹਾ ਕਿ ਮੈਂ ਇੱਕ ਰਿਪੋਰਟ ਹਾਈ ਕੋਰਟ ਦੇ ਵਿੱਚ ਪੇਸ਼ ਕੀਤੀ ਜਦੋਂ ਮੈਂ ਅਸਤੀਫਾ ਦੇ ਦਿੱਤਾ ਸੀਗਾ ਰੋਸ ਵਜੋਂ, ਜਦੋਂ ਮੇਰੀ ਬਦਲੀ ਕਰ ਦਿੱਤੀ ਗਈ। ਹਾਈ ਕੋਰਟ ਦੇ ਵਿੱਚ ਉਹਨਾਂ ਨੇ ਆਪਣੀ ਸਟੇਟਸ ਜਿਹੜੀ ਰਿਪੋਰਟ ਦਿੱਤੀ, ਉਹਦੇ ਵਿੱਚ ਇਹ ਕਿਹਾ ਗਿਆ ਕਿ ਬਿਕਰਮ ਮਜੀਠੀਆ ਦੇ ਉੱਤੇ ਐਨਡੀਪੀਐਸ ਐਕਟ ਆ ਜਿਹੜਾ, ਉਹਦੇ ਅਧੀਨ ਜਾਂਚ ਹੋਣੀ ਜ਼ਰੂਰੀ ਹੈ। ਤੇ ਹਾਈ ਕੋਰਟ ਨੇ ਉਹ ਰਿਪੋਰਟ ਭੇਜੀ ਸਿੱਟ ਨੂੰ, ਤੇ ਸਿੱਟ ਨੇ ਉਹਦੀ ਅਪਰੂਵਲ ਵਾਸਤੇ, ਉਹਦੀ ਮਨਜ਼ੂਰੀ ਵਾਸਤੇ ਪੰਜਾਬ ਗਵਰਨਮੈਂਟ ਨੂੰ ਭੇਜਿਆ ਕੈਪਟਨ ਅਮਰਿੰਦਰ ਸਿੰਘ ਨੂੰ। ਪਰ ਕੈਪਟਨ ਅਮਰਿੰਦਰ ਸਿੰਘ ਹੋਣਾਂ ਨੇ 4 ਸਾਲ ਉਹ ਚਿੱਠੀ ਬਾਹਰ ਨਹੀਂ ਆਉਣ ਦਿੱਤੀ, ਉਹ ਰਿਪੋਰਟ ਹੀ ਬਾਹਰ ਨਹੀਂ ਆਉਣ ਦਿੱਤੀ। ਆਹ ਨੇੜ ਸੀਗਾ ਤੁਹਾਡਾ ਕੈਪਟਨ ਅਮਰਿੰਦਰ ਸਿੰਘ ਦੇ ਨਾਲ। ਔਰ ਈਡੀ ਨੇ ਈਡੀ ਦੇ ਡਾਇਰੈਕਟਰ ਨੇ ਵੀ ਆਪਣੀ ਰਿਪੋਰਟ ਦੇ ਵਿੱਚ ਹੀ ਲਿਖਿਆ, ਜੋ ਮੈਂ ਮਤਲਬ 2014 ਤੋਂ ਰੋਂਦਾ ਆਉਣ ਡਿਆ ਵਾਂ, ਜੋ ਮੈਂ 2014 ਤੋਂ ਕਹਿੰਦਾ ਆਉਣ ਡਿਆ ਵਾਂ ਕਿ ਬਿਕਰਮ ਮਜੀਠੀਆ ਨੇ ਚਿੱਟਾ ਨਹੀਂ ਵੇਚਿਆ। ਹਾਂ, ਪਰ ਚਿੱਟਾ ਵੇਚਣ ਵਾਲਿਆਂ ਕੋਲੋਂ ਪੈਸੇ ਲੈ ਕੇ ਉਹਨਾਂ ਦੀ ਪੁਸ਼ਤ ਪਨਾਹੀ ਕੀਤੀ, ਉਹਨਾਂ ਨੂੰ ਸਹੂਲਤਾਂ ਦਿੱਤੀਆਂ, ਉਹਨਾਂ ਨੂੰ ਸੁਰੱਖਿਆ ਦਿੱਤੀ, ਪ੍ਰੋਟੈਕਸ਼ਨ ਦਿੱਤੀ, ਜਿਹਦੀ ਆੜ ਦੇ ਵਿੱਚ ਪੰਜਾਬ ਦੇ ਵਿੱਚ ਨਸ਼ਾ ਜਿਹੜਾ ਬਹੁਤ ਵਧਿਆ ਫੁੱਲਿਆ, ਪੰਜਾਬ ਨਸ਼ੇ ਦੀ ਮਤਲਬ ਘੇਰੇ ਦੇ ਵਿੱਚ ਹੀ ਆ ਗਿਆ। ਤੇ ਫਿਰ ਤੁਸੀਂ ਕਹਿ ਰਹੇ ਹੋ ਵੀ ਕੈਪਟਨ ਅਮਰਿੰਦਰ ਸਿੰਘ ਨੇ ਉਹਦੇ ਉੱਤੇ ਕਾਰਵਾਈ ਕਿਉਂ ਨਹੀਂ ਕੀਤੀ? ਆਹ ਨੇੜ ਸੀਗਾ, 4-4 ਸਾਲ ਤੇ ਉਹਨੇ ਚਿੱਠੀ ਦਾ ਜਵਾਬ ਨਹੀਂ ਦਿੱਤਾ। ਫਿਰ ਤੁਸੀਂ ਅੱਗੋਂ ਪਤਾ ਕੀ ਕਿਹਾ ਕਿ ਕਾਂਗਰਸ ਤੇ ਅਕਾਲੀ ਦਲ ਵੇਲੇ ਜੇ ਨਸ਼ਾ ਵਿਕਦਾ ਸੀਗਾ ਤੇ ਹੁਣ ਕਿਹੜਾ ਨਸ਼ਾ ਬੰਦ ਹੋ ਗਿਆ? ਮੈਂ ਸਰਦਾਰ ਸੁਖਬੀਰ ਸਿੰਘ ਤੁਹਾਨੂੰ ਇੱਕ ਗੱਲ ਕਹਿਣੀ ਚਾਹੁੰਦਾ ਕਿ ਜਿਹੜਾ ਬੀਜ ਤੁਸੀਂ ਵੇਚ ਕੇ ਗਏ ਹੋ ਨਾ ਪੰਜਾਬ ਦੇ ਨੌਜਵਾਨਾਂ ਨੂੰ ਬੇਰੁਜ਼ਗਾਰ ਕਰਕੇ, ਉਹਨਾਂ ਨੂੰ ਡਿਪਰੈਸ਼ਨ 'ਚ ਲਿਆ ਕੇ, ਉਹਨਾਂ ਨੂੰ ਨਸ਼ਿਆਂ ਦੇ ਉੱਤੇ ਲਾ ਕੇ, ਉਹ ਬੀਜ ਜਿਹੜਾ ਵਾ, ਉਹ ਜਿਹੜਾ ਬੋਇਆ ਸੀਗਾ, ਉਹ ਬਹੁਤ ਵੱਡਾ ਦਰਖਤ ਬਣ ਗਿਆ ਵਾ। ਝਾੜੂ ਛੱਡ ਕੇ ਕੋਈ ਆਪਣੀ ਪਾਰਟੀ ਦਾ ਚੋਣ ਨਿਸ਼ਾਨ ਤੋਪ ਵੀ ਰੱਖ ਲੇ ਨਾ, ਤੇ ਜਿੰਨਾ ਚਿਰ ਪੰਜਾਬ ਦੇ ਬੱਚਿਆਂ ਨੂੰ ਕਾਰੋਬਾਰ ਨਹੀਂ ਮਿਲਦਾ, ਜਿੰਨਾ ਚਿਰ ਪੰਜਾਬ ਦੇ ਬੱਚੇ ਆਹਰੇ ਨਹੀਂ ਲੱਗਦੇ, ਪੰਜਾਬ ਦੇ ਵਿੱਚ ਕੋਈ ਨਸ਼ਾ ਜਿਹੜਾ ਉਹ ਮੁੱਕ ਨਹੀਂ ਸਕਦਾ, ਕੋਈ ਮਾਈ ਦਾ ਲਾਲ ਨਸ਼ਾ ਜਿਹੜਾ ਉਹ ਇਹਨੂੰ ਮੁਕਾ ਨਹੀਂ ਸਕਦਾ। ਬੱਚਿਆਂ ਨੂੰ ਪਹਿਲੀ ਗੱਲ ਤੇ ਕਾਰੋਬਾਰ ਦਾ ਪ੍ਰਬੰਧ ਕਰਨਾ ਪਊਗਾ। ਸਰਕਾਰਾਂ ਨਸ਼ਾ ਫੜ ਫੜ ਕੇ ਨਹੀਂ ਮੁਕਾ ਸਕਦੀਆਂ। ਮੈਂ ਤੇ ਅੱਗੇ ਬੋਲਦਾ ਰਹਿਣਾ, ਮੇਰੀਆਂ ਗੱਲਾਂ ਤੁਹਾਨੂੰ ਚੁਭਣੀਆਂ ਬੜੀਆਂ ਵਾ, ਸੇਕ ਵੀ ਬਹੁਤ ਲੱਗਣਾ ਵਾ, ਪਰ ਮੇਰੀਆਂ ਤੇ ਇਨਕਮ ਟੈਕਸ ਦੀਆਂ ਰਿਟਰਨ, ਨਾ ਮੈਂ ਕਿਸੇ ਸਰਕਾਰੀ ਅਹੁਦੇ ਤੇ ਆ, ਨਾ ਮੈਂ ਕਿਸੇ ਐਨਜੀਓ ਤੇ ਆ, ਸਾਰਾ ਅਕਾਲੀ ਦਲ ਹੀ ਕੱਢ ਲਿਆਉਂਦਾ ਵੀ ਇਹ ਪਹਿਲਾਂ ਕੀ ਸੀ, ਇਹ ਪਹਿਲਾਂ ਕੀ ਸੀ। ਮੈਂ ਤੇ ਕਹਿੰਦਾ ਮੇਰੇ ਨਾਂ ਦੇ ਉੱਤੇ ਪਹਿਲਾਂ ਵੀ ਮੇਰਾ ਇੱਕ ਘਰ ਸੀਗਾ। ਮੈਂ ਮਜੀਠੀਆ ਸਾਹਿਬ ਨੂੰ ਕਹਿੰਦਾ ਕਿ 2007 ਤੋਂ ਪਹਿਲਾਂ ਕੋਈ ਇੱਕ ਘਰ ਹੀ ਵਿਖਾ ਦਿਓ ਆਪਣੇ ਨਾਂ ਦੇ ਉੱਤੇ। ਬਹੁਤੇ ਵੱਡੇ ਘਰਾਂ ਦੇ ਸੁਪਨੇ ਨਹੀਂ, ਕੋਈ 100 ਗਜ ਦਾ, 200 ਗਜ ਦਾ, 500 ਗਜ ਦਾ ਕੋਈ ਇੱਕ ਘਰ ਵਿਖਾ ਦਿਓ। ਤਿੰਨਾਂ ਥਾਵਾਂ ਦੇ ਉੱਤੇ ਤੁਸੀਂ ਕਿਰਾਏ ਤੇ ਰਹਿੰਦੇ ਸੀ, ਚੰਡੀਗੜ੍ਹ ਵੀ, ਅੰਮ੍ਰਿਤਸਰ ਦੇ ਵਿੱਚ ਵੀ IS Bajaj ਦੀ ਕੋਠੀ ਸੀ ਜਿਹੜੀ ਅਸੀਂ ਲੋਕਾਂ ਨੇ ਤੁਹਾਨੂੰ ਲੱਭ ਕੇ ਦਿੱਤੀ ਸੀ ਯੂਥ ਅਕਾਲੀ ਦਲ ਵਾਲਿਆਂ ਨੇ, ਤੇ ਦਿੱਲੀ ਦੇ ਵਿੱਚ ਵੀ ਤੁਸੀਂ ਕਿਰਾਏ ਦੇ ਉੱਤੇ ਰਹਿੰਦੇ ਸੀ। ਹੁਣ ਮੇਰੀ ਇੱਕ ਬੇਨਤੀ ਹੈ ਕਿ 2007 ਤੋਂ ਪਹਿਲਾਂ ਦੀਆਂ ਸਰਦਾਰ ਬਿਕਰਮ ਸਿੰਘ ਮਜੀਠੀਆ ਦੀਆਂ ਜਿਹੜੀਆਂ ਇਨਕਮ ਟੈਕਸ ਰਿਟਰਨ ਆ, ਉਹਨਾਂ ਨੂੰ ਵੀ ਨਸ਼ਰ ਕਰ ਦਿੱਤਾ ਜਾਵੇ, ਤਾਂ ਜੋ ਪੰਜਾਬ ਆਪ ਹੀ ਅੰਦਾਜ਼ਾ ਲਾ ਲਵੇ ਕਿ ਸਰਾਇਆ ਅਸਟੇਟ ਆ ਜਿਹੜੀ ਇਹਨਾਂ ਦੀ ਕੰਪਨੀ ਆ। ਬਹੁਤ ਲੋਕਾਂ ਦੇ ਮਨ ਦੇ ਵਿੱਚ ਭੁਲੇਖਾ ਵਾ ਵੀ ਬਹੁਤ ਰਜਵਾੜੇਸ਼ਾਹੀ ਸੀਗੀ। ਹਾਂ ਸੀਗੀ, ਟਾਈਮ ਦੇ ਨਾਲ ਕੋਈ ਵੀ ਬੰਦਾ ਡਿੱਗ ਸਕਦਾ, ਕੋਈ ਵੱਧ ਸਕਦਾ ਵਾ, ਮੈਂ ਉਹਦੇ ਉੱਤੇ ਕੋਈ ਤੰਜ ਨਹੀਂ ਕੱਸਦਾ। ਪਰ ਹਾਂ, ਲੋਕਾਂ ਨੂੰ ਇੱਕ ਗੱਲ ਤੇ ਪਤਾ ਲੱਗ ਜੂਗੀ ਵੀ ਉਹ ਕਰਜ਼ੇ ਹੇਠ ਸੀਗੀ ਕਿ ਵਾਕਿਆ ਹੀ ਉਹ ਰਜਵਾੜਾ ਸ਼ਾਹੀ ਉਹਦੇ ਵਿੱਚ ਚੱਲਦੀ ਸੀਗੀ। ਇਹ ਸਾਰਾ ਕੋਈ ਲੋਕਾਂ ਦੇ ਸਾਹਮਣੇ ਆਉਣਾ ਚਾਹੀਦਾ ਵਾ। ਫਿਰ ਅੱਜ ਤੁਹਾਡੀ ਨਵੀਂ ਨਵੀਂ ਖਬਰ ਆਈ ਹੈ ਕਿ ਸੈਨਿਕ ਫਾਰਮ ਹਾਊਸ ਦੇ ਵਿੱਚ ਜਿਹੜੇ ਏਕੜਾਂ ਦੇ ਵਿੱਚ ਘਰ ਹੁੰਦੇ ਆ, ਮੇਰਾ ਖਿਆਲ ਉਹ ਸੈਂਕੜੇ ਕਰੋੜ ਦਾ ਹੀ ਘਰ ਹੋਊਗਾ, ਉਹ ਬਿਕਰਮ ਮਜੀਠੀਆ ਜੀ ਦੇ ਪਿਤਾ ਜੀ ਦੇ ਨਾਂ ਦੇ ਉੱਤੇ ਆ। ਸਵਾਲ ਇਹ ਆ, ਮੈਂ ਵੀ ਮੰਨਦਾ ਹਾਂ ਬਿਕਰਮ ਮਜੀਠੀਆ ਦੇ ਪਿਤਾ ਜੀ ਦੇ ਨਾਂ ਦੇ ਉੱਤੇ ਆ, ਸਾਡੇ ਵੀ ਉਹ ਪਿਤਾ ਸਮਾਨ ਨੇ ਸਰਦਾਰ ਸਤਿਆਜੀਤ ਸਿੰਘ ਮਜੀਠੀਆ। ਮੈਂ ਇਹ ਪੁੱਛਣਾ ਚਾਹੁੰਦਾ ਕਿ 2007 ਤੋਂ ਪਹਿਲਾਂ ਵੀ ਇਹ ਘਰ ਉਹਨਾਂ ਦੇ ਨਾਮ ਦੇ ਉੱਤੇ ਹੈਗਾ ਸੀਗਾ ਜਾਂ ਇਹ ਵਿਕ ਚੁੱਕਾ ਸੀਗਾ? ਜਨਤਾ ਨੂੰ ਇਹ ਵੀ ਦੱਸਣ ਦੀ ਕੋਸ਼ਿਸ਼ ਤੇ ਕੀਤੀ ਜਾਵੇ। ਮੈਂ ਤੇ ਇੱਕ ਗੱਲ ਸਮਝਦਾ ਕਿ ਘਰ ਬੰਦਾ ਆਪਣਾ ਵੇਚਦਾ ਕਿਉਂ ਆ, ਤੇ ਦੋ ਤਿੰਨ ਹੀ ਕਾਰਨ ਹੁੰਦੇ ਆ। ਜਾਂ ਤੇ ਉਹਨੇ ਉਸ ਤੋਂ ਵੱਡਾ ਲੈਣਾ ਹੋਵੇ, ਇੱਕ ਘਰ ਤੋਂ ਜਿਹੜਾ ਉਦੋਂ ਛੋਟਾ ਲੱਗਦਾ ਹੋਵੇ ਤੇ ਉਹਨੂੰ ਇਸ ਤੋਂ ਵੱਡਾ ਬਣਾਉਣਾ ਹੋਵੇ, ਇਸ ਕਰਕੇ ਉਹਨੂੰ ਵੇਚ ਦਿੰਦਾ। ਦੂਜਾ, ਕਿਸੇ ਦਾ ਘਰ ਨਾ ਵਿਕੇ ਇਸ ਕਰਕੇ, ਜਿਹੜਾ ਦੂਜਾ ਕਾਰਨ ਆ ਵੀ ਪੈਸੇ ਦੀ ਤੰਗੀ ਕਰਕੇ ਵੇਚਦੇ। ਤੀਜਾ ਕਾਰਨ ਆ ਵੀ ਬੰਦੇ ਨੇ ਸਾਰਾ ਕੁਝ ਛੱਡ ਕੇ ਬਾਹਰ ਹੀ ਚਲੇ ਜਾਣਾ ਹੋਵੇ। ਤੇ ਚੌਥਾ ਕਾਰਨ ਤੇ ਮੇਰਾ ਖਿਆਲ ਘਰ ਵੇਚਣ ਦਾ ਕੋਈ ਹੋ ਹੀ ਨਹੀਂ ਸਕਦਾ ਵੀ ਬੰਦਾ ਆਪਣਾ ਘਰ ਕੋਈ ਵੇਚਦਾ ਵਾ। ਫਿਰ ਉਹੋ ਹੀ ਘਰ ਜਿਹੜਾ ਬੈਂਕ ਨੇ ਸੇਲ ਕੀਤਾ ਸੀਗਾ, ਉਹ ਵੱਧ ਰੇਟ ਦੇ ਉੱਤੇ 2007 ਤੋਂ ਬਾਅਦ ਜਦੋਂ ਸਰਕਾਰ ਆਉਂਦੀ ਆ, ਉਹੀ ਘਰ ਦੁਬਾਰਾ ਲਿਆ, ਉਸੇ ਘਰ ਨੂੰ ਦੁਬਾਰਾ ਲਿਆ ਗਿਆ। ਇਹ ਕਿਵੇਂ ਤੇ ਕਿਉਂ ਕੀਤਾ ਗਿਆ, ਇਹ ਤੇ ਸਾਰਿਆਂ ਦੀ ਸਮਝ ਤੋਂ ਪਰੇ ਹੈ। ਤੇ ਤੁਸੀਂ ਦੱਸ ਸਕਦੇ ਹੋ ਵੀ ਉਸੇ ਘਰ ਦੇ ਨਾਲ ਐਡਾ ਮੋਹ ਸੀਗਾ ਤੇ ਜੇ ਤੁਸੀਂ ਐਡੇ ਅਮੀਰ ਸੀਗੇ ਤੇ ਫਿਰ ਉਹਨੂੰ ਵੇਚਿਆ ਕਿਉਂ ਸੀਗਾ? 2009 ਤੱਕ ਬਿਕਰਮ ਦਾ ਪਰਿਵਾਰ ਕਿਰਾਏ ਦੇ ਉੱਤੇ ਰਿਹਾ ਵਾ। ਇਹ ਅਸੀਂ ਵੀ ਸਾਰਾ ਅਕਾਲੀ ਦਲ ਹੀ ਉਹਨਾਂ ਨੂੰ ਮਿਲਣ ਜਾਂਦਾ ਰਿਹਾ 100 ਗਜ ਦੇ ਉਹਦੇ ਵਿੱਚ, ਘਰ ਦੇ ਵਿੱਚ। ਮੈਂ ਫਿਰ ਕਹਿੰਦਾ, ਉਹ ਚੰਡੀਗੜ੍ਹ ਵੀ ਕਿਰਾਏ ਤੇ ਸੀਗੇ, ਅੰਮ੍ਰਿਤਸਰ ਵੀ ਕਿਰਾਏ ਤੇ ਸੀਗੇ ਤੇ ਦਿੱਲੀ ਦੇ ਵਿੱਚ ਵੀ ਉਹ ਕਿਰਾਏ ਤੇ ਸੀਗੇ। ਜੇ ਮੇਰੀਆਂ ਗੱਲਾਂ ਇਹ ਝੂਠ ਹੋਣ ਤੇ ਮੈਂ ਮਾਫੀ ਮੰਗ ਲੂੰਗਾ ਸ਼ਰੇਆਮ, ਮੈਂ ਨੱਕ ਰਗੜ ਕੇ ਉਹਦੇ ਘਰ ਦੇ ਬਾਹਰ ਮਾਫੀ ਮੰਗੂੰਗਾ। ਸੁਖਬੀਰ ਜੀ, ਦੁੱਖ ਪਤਾ ਕਿਸ ਗੱਲ ਦਾ ਵਾ? ਕਿ ਪੰਥਕ ਪਾਰਟੀ ਨੂੰ ਲੜਨਾ ਤੇ ਚਾਹੀਦਾ ਪੰਥਕ ਮੁੱਦਿਆਂ ਦੇ ਉੱਤੇ, ਇਹ ਭਟਕ ਗਈ, ਇਹ ਨਿੱਜੀ ਮਫਾਦਾਂ ਦੇ ਉੱਤੇ ਆਪਣੇ ਲੜਨਾ ਸ਼ੁਰੂ ਹੋ ਗਈ। ਸ਼੍ਰੋਮਣੀ ਅਕਾਲੀ ਦਲ ਤੇ ਪੰਜਾਬ ਤੇ ਕੌਮ ਨੂੰ ਬਚਾਉਣ ਲਈ ਸ਼੍ਰੋਮਣੀ ਅਕਾਲੀ ਦਲ ਬਣਿਆ ਸੀ, ਨਾ ਕਿ ਪਰਿਵਾਰ ਨੂੰ ਬਚਾਉਣ ਲਈ ਸ਼੍ਰੋਮਣੀ ਅਕਾਲੀ ਦਲ ਬਣਿਆ ਸੀਗਾ।